australia ਨੇ 50 ਮਾਰਤੀ ਹੈ ਮੈਡਲਾਂ ਦੀ।
ਹੂੰ
2 ਕਰੋੜ 60 ਲੱਖ ਆਬਾਦੀ ਵਾਲਾ ਇਹ ਮੁਲਕ ਆ, ਜਿਹਨੇ ਇੱਕ ਜਿੱਥੇ ਜਿਹੜੀ ਮੈਡਲ ਜਿਹੜੀ ਸੂਚੀ ਆ, ਉਹਦੇ 'ਚ ਨੰਬਰ ਤੀਜੇ ਤੇ ਰਹੇ ਆ।
ਹੂੰ ਹੂੰ ਤੀਜੇ ਤੇ।
40 ਕਰੋੜ ਦੀ ਆਬਾਦੀ ਵਾਲੇ ਭਾਰਤ ਨੇ 6 ਤਗਮੇ ਜਿੱਤੇ ਆ।
ਹੂੰ
ਤੇ ਕਿੱਡੀ ਵੱਡੀ ਉੱਥੇ ਪਿਛਲੇ ਸਮੇਂ ਤੋਂ ਪ੍ਰਚਾਰ ਹੋ ਰਿਹਾ ਸੀ, ਮੋਦੀ ਹੈ ਤਾਂ ਮੁਮਕਿਨ ਹੈ, ਭਾਰਤ ਬਣਾ ਦੁਨੀਆ ਕੀ ਸਬਸੇ ਸਰਵਸ਼੍ਰੇਸ਼ਠ ਸ਼ਕਤੀ ਹੈ ਨਾ, ਮਹਾਸ਼ਕਤੀ ਹੈ ਨਾ।
ਹੂੰ ਹੂੰ ਹਾਂ, ਮਹਾਸ਼ਕਤੀ, ਮਹਾਗੁਰੂ।
ਅਬ ਤੋਂ ਦੁਨੀਆ ਕੇ ਬੜੇ ਬੜੇ ਮੁਲਕ ਵੀ ਮੋਦੀ ਜੀ ਸੇ ਲੇਤੇ ਹੈ। ਟਹਿਣਾ ਸਾਹਿਬ, ਹੁਣ ਇੱਕ ਆਪਣੀ ਪੰਜਾਬਣ ਬੀਬੀ, ਉਹਨੂੰ ਜੱਜ ਦੀ ਪੋਸਟ ਮਿਲੀ ਆ।
ਹੂੰ
ਜਿਹੜੇ ਇਮੀਗ੍ਰੇਸ਼ਨ ਦੇ ਜਿਹੜੇ ਇਹ ਬੈਕਲਾਗ ਜਿੰਨੇ ਪਏ ਨੇ ਕੇਸ ਨਿਬੇੜਨ ਲਈ, ਜਿਹੜੇ 9 ਜੱਜ ਨਿਯੁਕਤ ਕੀਤੇ ਗਏ ਆ, ਉਹਨਾਂ 'ਚ ਆਪਣੀ ਪੰਜਾਬਣ ਮੂਲ ਦੀ ਬੀਬੀ ਆ।
ਕੇਸਾਂ ਦੇ। ਹੂੰ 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 ਇਹ ਵੀ ਵਧਾਈ ਵਾਲੀ ਗੱਲ ਹੈ।
ਤੇ ਬਹੁਤ ਵਧਾਈ ਵਾਲੀ ਗੱਲ ਆ। ਬੀਬੀ ਦਾ ਨਾਂ ਹੈਗਾ ਸ਼ੀਲਾ ਕੌਰ ਬੈਂਸ।
ਠੀਕ।
ਸਟੂਡੈਂਟ ਵੀਜ਼ਿਆਂ ਵਾਲੀ ਜਿਹੜੀ ਸੂਈ ਆ, ਉਹ ਹੋਰ ਬਰੀਕ ਕਰਤੀ ਆ।
ਹੂੰ ਕਰਤੀ।
ਜਿਹੜਾ ਨੱਕਾ ਜਿਹਨੂੰ, ਸੂਈ ਦਾ ਨੱਕਾ ਜਿਹਨੂੰ ਆਪਾਂ ਕਹਿ ਦਈਏ, ਬਰੀਕ ਕਰਤਾ।
ਹੂੰ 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 ਹੂੰ
ਉਹਦੇ 'ਚ ਧਾਗਾ ਹੁਣ ਨਿਕਲ ਨਹੀਂ ਰਿਹਾ।
ਕਹਿੰਦੇ ਹਾਂ ਕਾਰਤਿਕ, ਹਾਂ, ਮੈਲਬਰਨ ਦਾ।
ਮੁੰਡਾ ਕ੍ਰਿਸ਼ਨ ਇੱਕ ਕਾਰਤਿਕ ਟਰਗਨੀਨਾ ਤੋਂ ਪਰਿਵਾਰ ਸੀ ਇਹ ਮੈਲਬਰਨ ਦਾ। ਇਹ ਜਿਹੜਾ ਬੱਚਾ ਟਹਿਣਾ ਸਾਹਿਬ, ਇਹ ਅਚਨਚੇਤ ਗਾਇਬ ਹੋ ਜਾਂਦਾ ਤੇ ਸਾਰੇ ਭਾਈਚਾਰੇ ਨੂੰ ਫਿਕਰ ਪੈ ਜਾਂਦਾ ਕਿੱਥੇ ਗਿਆ।
ਵੀ ਮੁੰਡਾ ਗਿਆ ਕਿੱਧਰ? ਹੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਇੱਕ ਵਾਰੀ ਫੇਰ ਔਜਨਾਮਾ ਲੈ ਕੇ ਹਾਜ਼ਰ ਹੋ ਚੁੱਕੇ ਹਾਂ, ਜਿੱਥੇ ਮੈਂ tarandeepbilaspur ਤੁਹਾਡਾ ਸਵਾਗਤ ਕਰਦਾ, ਉੱਥੇ ਹੀ ਟਹਿਣਾ ਸਾਹਿਬ ਕਹੋ ਫਿਰ ਜੀ ਆਇਆਂ ਨੂੰ ਸਾਡੇ ਸਰੋਤਿਆਂ ਨੂੰ।
ਹਾਂਜੀ ਹਾਂਜੀ, ਮੇਰੇ ਵੱਲੋਂ ਜੀ sea7 australia ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਮੀਦ ਹੈ ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ।
ਜੀ। ਟਹਿਣਾ ਸਾਹਿਬ, ਅੱਜ ਆਪਣੇ ਦਰਸ਼ਕ ਕਹਿ ਰਹੇ ਹੋਣੇ ਕਿੱਥੇ ਬੈਠੇ ਆ।
ਹਾਂਜੀ।
ਆਪਾਂ ਬੈਠੇ ਹਾਂ ਸ਼ਾਮਲਾਟ 'ਚ।
ਹੂੰ
ਸ਼ਾਮਲਾਟ ਜਿਹੜੀ ਹੈਗੀ ਹੈ ਕਿ ਇਹ ਡੋਨੀ ਬਰੁੱਕ ਤੇ ਕਲਕੈਲੋ ਦੇ ਵਿਚਾਲੇ ਆ।
ਹੂੰ
ਤੇ ਇਹ ਜੇ ਆਪਾਂ ਇਹਦੀ ਪ੍ਰਾਪਰਟੀ ਵਾਈਜ਼ ਕੀਮਤ ਦੀ ਗੱਲ ਕਰਨੀ ਹੋਵੇ, ਜੇ ਪੰਜਾਬੀਆਂ ਨੂੰ ਸਿੱਧੇ ਸ਼ਬਦਾਂ 'ਚ ਸੁਣਾਉਣੀ ਵੀ ਇਹ ਕਰੋੜਾਂ ਅਰਬਾਂ 'ਚ ਹੈ।
ਅਰਬਾਂ ਦੀ ਹੈ, ਹਾਂ।
ਹਾਂ, ਪਰ ਇੱਥੇ ਕਹਿ ਸਕਦੇ ਹਾਂ ਵੀ ਇੱਥੇ ਸ਼ਾਮਲਾਟ ਕੋਈ ਸਰਪੰਚ, ਕੋਈ ਪੰਚ, ਕੋਈ ਮਿਊਨਸੀਪਲ ਕਾਰਪੋਰੇਸ਼ਨ ਕੋਈ ਐ ਨੱਪ ਨਹੀਂ ਸਕਦਾ, ਕੋਈ ਕਰ ਨਹੀਂ ਸਕਦਾ, ਜਿਹਦੇ ਕਰਕੇ ਕਿ ਸ਼ਾਮਲਾਟਾਂ ਇੱਥੇ ਹੂਬਹੂ ਬਚੀਆਂ ਹੋਈਆਂ।
ਹੂੰ ਹੂੰ
ਤੇ ਸਾਡੇ ਪੰਜਾਬ 'ਚ ਤਾਂ ਹੁਣ ਸ਼ਾਮਲਾਟਾਂ ਕਾਗਜ਼ਾਂ 'ਚ ਰਹਿ ਗਈਆਂ,
ਰਹਿ ਗਈਆਂ। ਹਾਂ, ਤੇ ਇਹਨੂੰ ਜਿਹੜਾ ਇੱਥੋਂ ਦੀ ਭਾਸ਼ਾ 'ਚ ਇਹਨੂੰ ਰਿਜ਼ਰਵ ਕਹਿ ਦਿੰਦੇ ਆ।
ਰਿਜ਼ਰਵ ਕਹਿ ਦਿੰਦੇ ਆ।
ਹੂੰ
ਹਾਂ, ਸੋ ਜੇ ਆਪਾਂ ਕਹਿਣਾ ਹੋਵੇ ਤਾਂ ਅਸੀਂ ਸ਼ਾਮਲਾਟ ਦੇ ਵਿੱਚ, ਕਿਉਂਕਿ ਸਭ ਦੀ ਸਾਂਝੀ ਹੁੰਦੀ ਹੈ, ਹਨਾ ਜੀ, ਤਾਂ ਅਸੀਂ ਆ ਕੇ ਉੱਥੇ ਆ ਕੇ ਡੇਰਾ ਲਾ ਲਿਆ ਤੇ ਇੱਥੋਂ
ਹਾਂ, ਤੇ ਅੱਜ ਧੁੱਪ ਵੀ ਸੀ, ਤਾਂ ਕਰਕੇ ਆਪਾਂ ਆਖਿਆ ਚੱਲ ਵੀ ਅੱਜ ਧੁੱਪੇ ਕੋਸੀ ਕੋਸੀ ਧੁੱਪ ਸੇਕਦੇ ਨਾਲੇ ਤੇ ਵਿਟਾਮਿਨ ਡੀ ਕਹਿੰਦੇ ਆ।
ਹਾਂ ਸੇਕਦੇ ਨੇ। ਵਿਟਾਮਿਨ ਕਿਹੜਾ ਮਿਲਦਾ ਹੁੰਦਾ? ਡੀ ਮਿਲਦੇ ਹੁੰਦੇ ਆ।
ਹਾਂ, ਕਿ ਵਿਟਾਮਿਨ ਸੀ ਹੁੰਦਾ, ਮੈਨੂੰ ਇਹ ਵੀ ਨਹੀਂ ਸ਼ਾਇਦ ਪਤਾ।
ਡੀ ਲੈ ਰਹੇ ਹਾਂ ਜੀ ਨਾਲੇ ਤੇ ਨਾਲੇ, ਹਾਂ ਹੁਣ ਭੁੱਲ ਗਏ ਗੱਲਾਂ ਬਸ ਹੈਗੀ ਆ।
ਵਿਟਾਮਿਨ ਸੀ ਤੇ ਸ਼ਾਇਦ ਸੀ ਦੇ ਵਿੱਚ ਕੋਈ ਗੱਲ ਹੈਗੀ, ਤੇ ਮੈਂ ਕਿਹਾ ਮੋਸਟਲੀ ਡੀ ਕਹਿੰਦੇ ਹੁੰਦੇ ਆ।
ਹਾਂਜੀ ਹਾਂਜੀ ਹਾਂ। ਸੋ ਜਦੋਂ ਮਤਲਬ ਕਹਿ ਰਹੇ ਵੀ ਨਾਲ ਅਸੀਂ ਵਿਟਾਮਿਨ ਲੈ ਰਹੇ ਹਾਂ, ਨਾਲ ਤੁਹਾਨੂੰ ਅਸੀਂ ਸੁਣਾ ਰਹੇ ਹਾਂ ਖਬਰਾਂ।
ਚਲੋ। ਹੂੰ ਸਹੀ ਗੱਲ ਹੈ।
ਟਹਿਣਾ ਸਾਹਿਬ, ਖਬਰਾਂ ਆਪਾਂ ਸ਼ੁਰੂਆਤ ਕਰਦੇ ਹਾਂ, ਪਹਿਲਾਂ australia ਨੂੰ ਦਿੰਦੇ ਹਾਂ ਆਪਾਂ ਵਧਾਈਆਂ।
ਹੂੰ ਦੇਣੀਆਂ ਬਣਦੀਆਂ।
ਹੈ ਜੀ, australia ਨੇ 50 ਮਾਰਤੀ ਹੈ ਮੈਡਲਾਂ ਦੀ।
ਹੂੰ ਹੂੰ
2 ਕਰੋੜ 60 ਲੱਖ ਆਬਾਦੀ ਵਾਲਾ ਇਹ ਮੁਲਕ ਆ, ਜਿਹਨੇ ਇੱਕ ਜਿੱਥੇ ਜਿਹੜੀ ਮੈਡਲ ਜਿਹੜੀ ਸੂਚੀ ਆ, ਉਹਦੇ 'ਚ ਨੰਬਰ ਤੀਜੇ ਤੇ ਰਹੇ ਆ।
ਹੂੰ ਤੀਜੇ ਤੇ। ਜੌਹਲ ਸਾਹਿਬ, ਇਹਦੇ ਵਿੱਚ ਇਹ ਵੀ ਹੈ ਵੀ ਜਿਹੜੀ ਆਬਾਦੀ ਹੈ ਨਾ ਆਪਣੇ ਆਸਟ੍ਰੇਲੀਆ ਦੀ, ਲਗਭਗ ਪੰਜਾਬ ਜਿੰਨੀ ਆ।
18। ਹਾਂਜੀ, ਹਾਂ, ਘੱਟ ਆ।
ਹਾਂ, ਉਦੋਂ ਘੱਟ ਹੈ ਪਰ ਮਤਲਬ ਹਾਂ ਬਰਾਬਰ ਦੀ।
ਹਾਂ, ਪੰਜਾਬ ਦੀ ਹੈਗੀ 3 ਕਰੋੜ ਪਲੱਸ, ਇਹਨਾਂ ਦੀ ਹੈਗੀ 2 ਕਰੋੜ 60 ਲੱਖ।
ਹਾਂ, ਹੂੰ ਹੂੰ
ਤਾਂ ਮਤਲਬ ਕਹਿੰਦੇ ਵੀ ਘੱਟ ਆ, ਵੀ ਚਲੋ ਚਲੋ ਮੰਨ ਲਓ ਵੀ ਆਪਾਂ ਕਰਦੇ ਆ।
ਹੂੰ
ਟਹਿਣਾ ਸਾਹਿਬ, ਜਿਹੜੀ ਗੱਲ ਵਿੱਚੋਂ ਨਿਕਲ ਕੇ ਆਈ ਆ ਵੀ ਚਲੋ ਮੈਡਲ ਤਾਂ ਨੰਬਰ ਤਾਂ ਤੀਜਾ, 50 ਮੈਡਲ ਜਿੱਤੇ ਆ, ਜਿਹੋਂ 18 ਗੋਲਡ ਜਿੱਤੇ ਆ ਟਹਿਣਾ ਸਾਹਿਬ ਤੇ 18 ਹੀ ਸਿਲਵਰ ਤੇ 14 ਕਾਂਸੀ ਦੇ ਤਗਮੇ ਜਿੱਤੇ ਆ।
ਹੂੰ ਹੂੰ ਕਾਂਸੀ ਦੇ, ਹਾਂਜੀ।
ਤੇ ਦੂਜੇ ਪਾਸੇ 140 ਕਰੋੜ ਦੀ ਆਬਾਦੀ ਵਾਲੇ ਭਾਰਤ ਨੇ 6 ਤਗਮੇ ਜਿੱਤੇ ਆ।
ਹੂੰ
ਤੇ ਕਿੱਡੀ ਵੱਡੀ ਉੱਥੇ ਪਿਛਲੇ ਸਮੇਂ ਤੋਂ ਪ੍ਰਚਾਰ ਹੋ ਰਿਹਾ ਸੀ, ਮੋਦੀ ਹੈ ਤਾਂ ਮੁਮਕਿਨ ਹੈ, ਭਾਰਤ ਬਣਾ ਦੁਨੀਆ ਕੀ ਸਬਸੇ ਸਰਵਸ਼੍ਰੇਸ਼ਠ ਸ਼ਕਤੀ ਹੈ ਨਾ, महाशक्ति है ना, अब तो दुनिया के बड़े बड़े मुल्क भी मोदी जी से लेते हैं सलाह।
ਹੂੰ ਹੂੰ ਹਾਂ, ਮਹਾਸ਼ਕਤੀ, ਮਹਾਗੁਰੂ। ਹੂੰ
तो ਇਹ ਮੇਰੇ ਹਿਸਾਬ ਨਾਲ ਇਹ ਲੋਕਾਂ ਤੇ ਸਵਾਲ ਨਹੀਂ, ਇਹ ਭਾਰਤ ਦੀ ਸਰਕਾਰ ਤੇ ਸਵਾਲ ਆ। 10 ਸਾਲਾਂ ਦੇ ਵਿੱਚ, ਹੁਣ ਤਾਂ 11ਵਾਂ ਸਾਲ ਚੜ੍ਹ ਗਿਆ ਮੋਦੀ ਸਰਕਾਰ ਨੂੰ, ਵੀ ਖੇਡ ਸਿਸਟਮ ਤੁਸੀਂ ਕੀ ਤਬਦੀਲੀਆਂ ਕੀਤੀ।
ਹੂੰ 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 ਕੀ ਤਬਦੀਲੀ ਕੀਤੀ ਹੁਣ 10 7 10 ਸਾਲ ਬਹੁਤ ਹੁੰਦੇ ਆ ਤੁਹਾਡੀ ਖੇਡ ਪਾਲਿਸੀ ਵਾਸਤੇ।
ਤੇ ਨਾਲੇ ਉੱਥੇ ਕਰੋੜਾਂ ਰੁਪਈਏ ਇਨਾਮ ਵੀ ਆ, ਵੀ ਜੇ ਕੋਈ ਜਿੱਤ ਕੇ ਲਿਆਉਂਦਾ, ਕੋਈ ਵੱਖ-ਵੱਖ ਸਟੇਟਾਂ ਨੇ, ਕਿਸੇ ਨੇ 4 ਕਰੋੜ, 3 ਕਰੋੜ, 1 ਕਰੋੜ, ਫੈਡਰੇਸ਼ਨਾਂ ਵੱਲੋਂ, ਓਲੰਪਿਕ ਵੱਲੋਂ, ਸਾਰਿਆਂ ਵੱਲੋਂ ਜਿਹੜੇ ਹੈਗਾ ਕਿ ਇਨਾਮਾਂ ਦਾ ਐਲਾਨ ਕੀਤਾ ਹੋਇਆ।
ਹੂੰ ਹੂੰ ਹੂੰ
ਪਰ ਜਿਹੜਾ ਕਹਿ ਸਕਦੇ ਹਾਂ ਕਿ ਫਿਰ ਵੀ ਸਾਡੇ ਜਿਹੜਾ ਕਹਿ ਸਕਦੇ ਹਾਂ ਕਿ ਉਹੀ ਥਾਲੀਆਂ ਵਜਾਉਣ ਜੋਗੇ ਹੀ ਰਹਿ ਗਏ।
ਸਹੀ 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 ਗੱਲ ਇਹ ਤਾਂ ਹੈ।
ਹਾਂਜੀ, ਇਹਦਾ ਮਤਲਬ ਕਿਤੇ ਬੁਨਿਆਦੀ ਨੁਕਸ ਆ। ਹੁਣ ਆਪਾਂ ਇੱਥੇ ਕਲਕੈਲੋ 'ਚ ਬੈਠੇ ਹਾਂ, ਕਲਕੈਲੋ 'ਚ ਕਿੱਡਾ ਵੱਡਾ ਗਰਾਊਂਡ ਆ ਜਿਹਦੇ 'ਚ ਹਰੇਕ ਸਹੂਲਤ ਆ।
ਹੂੰ ਸਹੀ ਗੱਲ।
ਹੁਣ ਜੇ ਗੱਲ ਕਰਨੀ ਹੋਵੇ, ਇਹ ਟਹਿਣਾ ਤਾਂ 12-13 ਹਜ਼ਾਰ ਦੀ ਆਬਾਦੀ ਵਾਲਾ ਪਿੰਡ ਆ।
ਆਬਾਦੀ ਵਾਲਾ ਪਿੰਡ, ਹਾਂ। ਹੂੰ ਹੂੰ ਹੂੰ
ਇੱਥੇ ਤੁਹਾਨੂੰ ਕ੍ਰਿਕਟ ਦਾ ਗਰਾਊਂਡ ਵੀ ਮਿਲ ਜੂ, ਇੱਥੇ ਫੁੱਟਬਾਲ ਦਾ ਗਰਾਊਂਡ ਵੀ ਮਿਲ ਜੂ, ਇੱਥੇ ਜਿਹੜਾ ਕਹਿ ਸਕਦੇ ਬਾਸਕਟਬਾਲ ਕੋਰਟ ਵੀ ਮਿਲ ਜੂ, ਇੱਥੇ ਜਿਹੜੀਆਂ ਕਹਿ ਸਕਦੇ ਹਾਂ ਕਿ ਟੈਨਿਸ, ਬੈਡਮਿੰਟਨ ਵੀ ਮਿਲ ਜੂ, ਇੱਥੇ ਜਿੰਮ ਵੀ ਮਿਲ ਜੂ, ਤੇ ਸਾਰਾ ਕੁਝ ਮਿਲ ਜੂ।
ਹੂੰ ਸਹੀ ਗੱਲ। ਹੂੰ ਹੂੰ ਇਹ ਤਾਂ
ਹੈ ਜੀ, ਪਰ ਉੱਥੇ ਕੀ ਅਸੀਂ ਬੁਨਿਆਦੀ ਸਹੂਲਤਾਂ ਦੇਣ 'ਚ ਕਾਮਯਾਬ ਹੋਏ ਹਾਂ?
ਹੂੰ
ਟਹਿਣਾ ਸਾਹਿਬ, ਜਿੱਥੇ ਜਿਹੜਾ ਕਹਿ ਦਈਏ ਵੀ ਜਿੱਥੇ ਨੰਬਰ ਚਲੋ ਤੀਜਾ ਗਾ, ਪਰ ਜਿਹੜੀ ਵੱਡੀ ਗੱਲ ਆ ਕਿ ਜਿਹੜਾ ਆਸਟ੍ਰੇਲੀਆ 'ਚ ਮੈਡਲ ਜਿੱਤੇ ਆ, ਪ੍ਰਤੀ 5 ਲੱਖ ਪਿੱਛੇ ਇੱਕ ਮੈਡਲ ਆ।
ਹੂੰ ਇੱਕ ਮੈਡਲ, ਹਾਂ, 5 ਲੱਖ ਵਿੱਚ ਇੱਕ ਮੈਡਲ ਆ ਗਿਆ। ਹੂੰ ਹੂੰ ਹੂੰ
ਹੈ ਜੀ, ਤੇ ਹਿੰਦੁਸਤਾਨ ਦੇ ਵਿੱਚ ਜਿਹੜਾ ਹੈਗਾ ਕਿ 25 ਕਰੋੜ ਪਿੱਛੇ ਇੱਕ ਮੈਡਲ ਆ।
ਇੱਕ ਮੈਡਲ, ਹਾਂ, ਕਿੰਨਾ ਫਰਕ ਹੈ ਵੇਖੋ।
25 ਕਰੋੜ ਤੇ 5 ਲੱਖ ਦਾ ਤੁਸੀਂ ਫਰਕ ਦੇਖ ਲਓ ਵੀ ਇੰਨਾ ਬੁਨਿਆਦੀ ਜਿਹੜਾ ਕਿ ਫਰਕ ਆ ਇੱਥੇ ਜਿਹੜਾ ਕਿ ਨਜ਼ਰ ਆ ਰਿਹਾ।
ਹੂੰ ਹੂੰ ਸਹੀ ਸਹੀ ਸਹੀ, ਬਿਲਕੁਲ।
ਸੋ ਆਸਟ੍ਰੇਲੀਆ ਨੂੰ ਭਾਈ ਵਧਾਈਆਂ, ਕੋਈ ਇਨਾਮ ਨਹੀਂ ਦਿੰਦੇ ਇਹ ਵੀ ਲੰਮਾ ਚੌੜਾ 20,000 ਡਾਲਰ ਜਿਹੜਾ ਹੈਗਾ ਕਿ ਦਿੱਤਾ ਜਾਂਦਾ।
ਹੂੰ ਤੇ ਦਿਓਲ ਸਾਹਿਬ, ਉਹ ਤਾਂ ਪਤਾ ਕੀ ਹੈ, ਆਪਣੇ ਤਾਂ ਬਾਅਦ ਚ ਫਿਰ ਜੋ ਨੰਬਰ ਬਣਾਉਣ ਜਾਂਦੀਆਂ ਸਰਕਾਰਾਂ, ਜਦੋਂ ਬੰਦਾ ਕੋਈ ਆਪਦੀ ਤਰੱਕੀ ਕਰ ਲੈਂਦਾ ਵੀ ਹੁਣ ਉਹ ਬੰਦਾ ਹਾਈਲਾਈਟ ਹੋ ਗਿਆ ਵਰਲਡ ਲੈਵਲ ਤੇ, ਤੇ ਹੁਣ ਉਹਦੇ ਨਾਲ ਜਾ ਕੇ ਫੋਟੋਆਂ ਖਿਚਾ ਲਓ, ਸਰਕਾਰ ਵੀ ਆਪਦੀ ਬੱਲੇ ਬੱਲੇ ਕਰਾ ਜਾਂਦੀ ਹੈ, PR system ਬਣਾ ਲੈਂਦੇ ਇਹ ਆਪਣਾ।
ਜੀ। ਹੂੰ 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 ਜੀ।
ਤੇ ਇਹ ਜਿਹੜੇ ਆ ਵੀ ਆਪਾਂ ਜੇ ਆਪਾਂ ਇੱਥੇ ਵੇਖਦੇ ਹਾਂ, ਇਹ ਪਹਿਲਾਂ ਹੀ ਗਰਾਊਂਡ ਤੇ ਪੈਸਾ ਖਰਚ ਕਰ ਦਿੰਦੇ ਆ, ਉਹਨਾਂ ਨੂੰ ਸਹੂਲਤਾਂ ਹੀ ਇਹਨਾਂ ਦੇ ਦਿੰਦੇ, ਬੱਚੇ ਆਪਣੇ ਆਪ ਹੀ ਉਸ ਐਨਵਾਇਰਮੈਂਟ ਚੋਂ ਨਿਕਲ ਜਾਂਦੇ ਸਕੂਲ ਪੱਧਰ ਤੋਂ।
ਹੂੰ ਸਕੂਲ ਪੱਧਰ ਤੋਂ, ਸਕੂਲ ਪੱਧਰ ਤੋਂ ਸ਼ੁਰੂ ਹੁੰਦਾ।
ਹਾਂ, ਹੂੰ
ਹੁਣ ਆਪਾਂ ਦੇਖੋ ਵੀ ਆਪਣੇ ਬੱਚਿਆਂ 'ਚ ਵੀ ਰੁਝਾਨ ਆ ਵੀ ਇੱਕ ਦਿਨ ਫੁੱਟਬਾਲ ਖੇਡਣ ਜਾਣਾ, ਇੱਕ ਦਿਨ ਸਵਿਮਿੰਗ ਕਰਨ ਜਾਣਾ।
ਹੂੰ
ਸੋ ਇਹ ਜਿਹੜਾ ਵਰਤਾਰਾ ਹੈਗਾ, ਇਹ ਵਰਤਾਰੇ ਦੀ ਉੱਥੇ ਲੋੜ ਆ।
ਉੱਥੇ ਲੋੜ ਹੈ।
ਜਿੰਨਾ ਚਿਰ ਇਹ ਵਰਤਾਰਾ ਨਹੀਂ ਹੁੰਦਾ, ਚਾਹੇ ਆਪਾਂ ਲੱਖ ਗੱਲਾਂ ਕਰੀ ਜਾਈਏ, ਚਾਹੇ ਆਪਾਂ ਕੁੜੀ ਵਿਨੇਸ਼ ਫੋਗਟ ਦੀ ਗੱਲ ਕਰ ਲਈਏ, ਹਾਕੀ ਟੀਮ ਦੀ ਗੱਲ ਕਰ ਲਈਏ, ਇਹ ਇਵੇਂ ਹੀ ਰਹਿਣਾ।
ਹੂੰ
ਹੁਣ ਤੁਸੀਂ ਦੇਖ ਲਓ ਕਿ ਮਰੀ ਹੋਈ ਹਾਕੀ ਦੀ ਟੀਮ, ਜਿਹੜੀ ਕਿਸੇ ਸਮੇਂ ਦੁਨੀਆ ਦੀ ਸਰਬੋਤਮ ਟੀਮ ਹੁੰਦੀ ਸੀ, ਉੜੀਸਾ ਦੇ ਮੁੱਖ ਮੰਤਰੀ ਨਵੀਨ ਪਟਨਾਇਕ ਨੂੰ ਆਪਾਂ ਯਾਦ ਕਰਾਂਗੇ, ਚਾਹੇ ਸੂਬੇ 'ਚ ਉਹਨਾਂ ਨੇ ਕੱਖ ਨਹੀਂ ਕੀਤਾ, ਪਰ ਉਹਨਾਂ ਨੇ ਟਹਿਣਾ ਸਾਹਿਬ ਮਰੀ ਹੋਈ ਟੀਮ ਨੂੰ ਸਪਾਂਸਰ ਕਰਕੇ ਉਹਨਾਂ ਦੇ 2-3 ਸਾਲ ਉਹਨਾਂ ਨੂੰ ਵਿਸ਼ੇਸ਼ ਵਰਲਡ ਕਲਾਸ ਸਹੂਲਤਾਂ ਦਿੱਤੀਆਂ ਤੇ ਅੱਜ ਟੀਮ ਕਾਂਸੀ ਦਾ ਮਤਲਬ ਜਿੱਤ ਕੇ ਆਈ ਹੈਗੀ।
ਹੂੰ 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 ਟੀਮ ਜਿੱਤ ਗਏ। ਹਾਂਜੀ, ਨਹੀਂ ਫਰਕ ਪੈਂਦਾ, ਜਿਹੜੀ ਚੀਜ਼ ਨੇ ਇਨਵੈਸਟਮੈਂਟ ਕਿਤੇ ਕੀਤੀ ਹੈ ਤਾਂ ਉਹਦਾ ਆਊਟਪੁੱਟ ਤਾਂ ਉਹਦੀ ਆਉਣੀ ਆਉਣੀ ਹੈ।
ਹਾਂਜੀ ਜੀ। ਸੋ ਇਸੇ ਤਰੀਕੇ ਨਾਲ ਆਪਾਂ ਨਿਊਜ਼ੀਲੈਂਡ ਦੀ ਗੱਲ ਕਰ ਲਈਏ, 12 ਮੈਡਲ ਉਹ ਜਿੱਤੀ ਬੈਠੇ ਆ।
ਬਿਲਕੁਲ। ਹੂੰ ਹੂੰ ਸਹੀ ਗੱਲ ਹੈ। 5 ਲੱਖ ਦੀ ਆਬਾਦੀ ਹੈ ਆ, 50 ਲੱਖ ਦੀ, ਸੌਰੀ।
ਹਾਂਜੀ, 50 ਲੱਖ ਦੀ, 50 ਲੱਖ ਦੀ ਆਬਾਦੀ ਆ।
ਹਾਂਜੀ, ਹਾਂ।
ਸੋ ਮਤਲਬ ਕਹਿਣ ਦਾ ਇਹ ਭਾਵ ਆ ਕਿ ਇਹਨਾਂ ਮੁਲਕਾਂ ਤੋਂ, ਇਹਨਾਂ ਦੇ ਸਿਸਟਮ ਤੋਂ ਸਿੱਖਣ ਦੀ ਜ਼ਰੂਰਤ ਆ। ਜੇ ਤੁਸੀਂ ਪਿੰਡ ਪੱਧਰ ਤੇ ਨਹੀਂ ਦੇ ਸਕਦੇ, ਤਹਿਸੀਲ ਪੱਧਰ 'ਤੇ ਇੱਕ ਚੋਟੀ ਦਾ ਗਰਾਊਂਡ ਇੱਕ ਬਲਾਕ ਪੱਧਰ ਤੇ ਦੇ ਦਿਓ।
ਹੂੰ ਹੂੰ ਸਹੀ ਗੱਲ, ਗਰਾਊਂਡ ਹੋਵੇ। ਹੂੰ ਹੂੰ ਹੂੰ
ਹੁਣ ਖੇਡਾਂ ਪੰਜਾਬ ਦੀਆਂ, ਪੰਜਾਬ ਦੇ ਮੁੱਖ ਮੰਤਰੀ ਨੇ ਐਲਾਨ ਕਰ ਦਿੱਤਾ। ਮੇਰੇ ਇੱਕ ਮਿੱਤਰ ਨੇ ਜਿਹੜੇ ਅਫੀਸ਼ੀਅਲੀ ਇਹਦੇ ਵਿੱਚ ਕੰਮ ਕਰਦੇ ਨੇ।
ਹੂੰ
ਟਹਿਣਾ ਸਾਹਿਬ, ਸਵਾਲ ਇਹ ਆ ਕਿ ਜਦੋਂ ਕਹਿੰਦੇ ਹੁੰਦੇ ਨੇ ਕਿ ਵੀ ਖੇਡਾਂ ਹੋ ਜਾਂਦੀਆਂ, ਖੇਡਾਂ ਪੰਜਾਬ ਦੀਆਂ ਤੁਸੀਂ ਕਰਾਤੀਆਂ, ਹੁਣ ਫੇਰ ਸ਼ੁਰੂ ਹੋਣ ਜਾ ਰਹੀਆਂ, ਪਹਿਲੇ ਦੂਜੇ ਤੀਜੇ ਨੰਬਰਾਂ ਨੂੰ ਤੁਸੀਂ ਮਾੜੇ ਮੋਟੇ ਟਰਾਫੀਆਂ ਦੇ ਕੇ ਤੋਰ ਦਿੰਦੇ ਆ, ਕੀ ਤੁਹਾਡੀ ਕੋਈ ਸਪੋਰਟਸ ਜਿਹੜਾ ਤੁਹਾਡਾ ਵਿੰਗ ਆ ਉਹਦੀ ਇਹ ਦੇਖਣ ਜਾਂਦੇ ਆ ਜ਼ਿਲ੍ਹਾ ਪੱਧਰ 'ਤੇ ਕਿਹੜਾ ਬੱਚਾ, ਚਾਹੇ ਉਹ ਨੰਬਰ ਚੌਥੇ 'ਤੇ ਰਹਿ ਗਿਆ, ਪਰ ਇਹ 'ਚ ਪੋਟੈਂਸ਼ੀਅਲ ਆ ਕਿ ਅੱਗੇ ਵੱਧ ਸਕਦਾ।
ਹੂੰ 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 ਇਹ ਪੋਟੈਂਸ਼ੀਅਲ ਹੈਗਾ ਅਗਾਂਹ ਅੱਗੇ ਅੱਗੇ ਵੱਧ ਸਕਦਾ ਉਹ ਬਾਅਦ 'ਚ। ਹੂੰ ਹੂੰ
ਸੋ ਉਹਨਾਂ ਦੀ ਸੂਚੀ ਤਿਆਰ ਕਰਕੇ ਵੀ ਇਹ ਭਾਈ ਬੱਚਾ ਆ ਗਿਆ, ਇੱਕ ਸਾਲ ਇਹਨੂੰ ਅੰਡਰ ਪੰਜਾਬ ਸਰਕਾਰ ਟ੍ਰੇਨਿੰਗ 'ਚ ਰਹੂ, ਵੀ 500 ਬੱਚਾ ਅਸੀਂ ਜਿਹੜੀਆਂ ਖੇਡਾਂ ਪੰਜਾਬ ਦੀਆਂ ਕਰਾਈਆਂ ਇਹਦੇ 'ਚੋਂ ਅਸੀਂ 500 ਬੱਚਾ ਚੂਜ਼ ਕਰਨਾ, 500 ਬੱਚੇ ਦਾ ਅਸੀਂ ਕੈਂਪ ਲਵਾਉਣਾ ਇੱਕ ਸਾਲ, ਉਹ ਸਾਰਾ ਖਰਚਾ ਅਸੀਂ ਕਰਾਂਗੇ, ਤੇ ਕਿਉਂ ਨਹੀਂ ਖਿਡਾਰੀ ਪੈਦਾ ਹੋਣਗੇ?
ਹੂੰ ਹੂੰ ਕਰਾਂਗੇ। ਸਹੀ ਗੱਲ ਹੈ, ਬਿਲਕੁਲ ਇਹੀ ਹੈ।
ਸੋ ਇਹ ਚੀਜ਼ਾਂ ਨੇ ਜੀ।
ਹੂੰ ਹੂੰ
ਇਹ ਤੋਂ ਬਾਅਦ ਟਹਿਣਾ ਸਾਹਿਬ ਆਪਾਂ ਗੱਲਬਾਤ ਹੁਣ ਕਰਦੇ ਹਾਂ, ਚੱਲਦੇ ਹਾਂ ਜੀ ਅੱਗੇ।
ਹੂੰ
ਅੱਗੇ ਟਹਿਣਾ ਸਾਹਿਬ ਹੈਗੀ ਗੁਆਂਢੀ ਮੁਲਕ ਨਿਊਜ਼ੀਲੈਂਡ ਦੀ।
ਹੂੰ
ਪਰ ਇਹ ਗੱਲ ਇਸ ਕਰਕੇ ਕਰਨੀ ਬਣਦੀ ਹੈ ਕਿ ਜਦੋਂ ਨਾ ਗੁਰੂ ਘਰਾਂ ਦੇ ਵਿੱਚ ਕੋਈ ਘਟਨਾ ਘਟਦੀ ਹੈ ਤਾਂ ਜਿਹੜਾ ਇੱਕ ਮੀਡੀਆ ਇਹਨੂੰ ਟਰੋਲਿੰਗ ਰੂਪ ਦੇ ਵਿੱਚ ਪੇਸ਼ ਕਰਦਾ ਵੀ ਇਹ ਪੱਗੋ ਪੱਗੀ ਹੋ ਗਏ ਜੀ, ਇਹ ਇਸ ਤਰੀਕੇ ਨਾਲ ਹੋ ਗਈ।
ਹੂੰ ਹੂੰ
ਅਸਲ ਦੇ ਵਿੱਚ ਗੱਲ ਇਹ ਹੈ ਕਿ ਵਰਤਾਰਾ ਗੁਰੂ ਘਰ ਜਾਂ ਮੰਦਰ ਜਾਂ ਚਰਚ ਜਾਂ ਮਸਜਿਦ ਦਾ ਨਹੀਂ, ਵਰਤਾਰਾ ਬੰਦਿਆਂ ਦਾ।
ਬੰਦਿਆਂ ਦਾ ਹੁੰਦਾ, ਹਾਂ ਸਹੀ ਗੱਲ।
ਜਿੱਥੇ ਬੰਦੇ ਚੰਗੇ ਹੋਣਗੇ ਉੱਥੇ ਸਿਸਟਮ ਚੰਗਾ ਹੋਊ, ਜਿੱਥੇ ਬੰਦੇ ਮਾੜੇ ਹੋਣਗੇ ਉੱਥੇ ਸਿਸਟਮ ਮਾੜਾ ਹੋਊਗਾ।
ਉੱਥੇ ਬਿਲਕੁਲ। ਹੂੰ ਹੂੰ
ਹੈ ਜੀ। ਸੋ ਅੱਜ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਗੱਲ ਕਰਦੇ ਹਾਂ ਤਾਂ ਸਾਰੇ ਸਵਾਲ ਉਸੇ ਤਰੀਕੇ ਨਾਲ ਹੀ ਖੜ੍ਹੇ ਹੋ ਜਾਂਦੇ ਆ। ਹੁਣ ਇਸੇ ਤਰੀਕੇ ਨਾਲ ਆਕਲੈਂਡ ਦੇ ਪਾਪਾਕੁਰਾ ਸਥਿਤ ਗੁਰਦੁਆਰਾ ਜਿਹੜਾ ਸ਼੍ਰੀ ਗਣੇਸ਼ ਮੰਦਿਰ ਆ ਜਿਹੜਾ ਟਹਿਣਾ ਸਾਹਿਬ, ਉੱਥੇ ਇੱਕ ਬੀਬੀ ਰੇਸ਼ਮਾ ਕਸੂਲਾ ਨੇ ਦੋਸ਼ ਲਾਏ ਆ।
ਸ਼੍ਰੀ ਗਣੇਸ਼ ਮੰਦਿਰ ਹੈ, ਹਾਂਜੀ।
19 ਜੁਲਾਈ ਨੂੰ ਇੱਕ ਜਿਹੜਾ ਮੰਦਿਰ ਦੇ ਟਰਸਟ ਨੇ ਬੀਬੀ ਨੂੰ ਮੰਦਿਰ ਦੇ ਵਿੱਚ ਕੁੱਟਿਆ ਬੁਰੀ ਤਰ੍ਹਾਂ।
ਹੂੰ
ਜਦੋਂ ਬੀਬੀ ਨੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਫੋਨ ਫੜ ਕੇ ਵੀ ਥੱਲੇ ਮਾਰਿਆ।
ਹੂੰ ਹੂੰ
ਹੁਣ ਬੀਬੀ ਨੇ ਜਿਹੜੇ ਹੈਗੇ ਆ ਕਿ ਹਾਲਾਂਕਿ ਮੰਦਿਰ ਨੇ ਇਹ ਤੋਂ ਕਹਿਣ ਤੋਂ ਕੁਛ ਜਿਹੜਾ ਕਿ ਇਨਕਾਰ ਕਰ ਦਿੱਤਾ, ਤੇ ਇਹ ਬੀਬੀ 2009 ਤੋਂ ਸੇਵਾ ਕਰ ਰਹੀ ਸੀ ਉੱਥੇ।
ਹੂੰ ਹੂੰ ਠੀਕ ਹੈ, ਹਾਂ।
ਤਾਂ ਇਹਨੇ ਕਿਸੇ ਬੁਨਿਆਦੀ ਪ੍ਰਬੰਧ ਉੱਤੇ ਜਦੋਂ ਸਵਾਲ ਉਠਾਏ ਤਾਂ ਮੂਹਰੋਂ ਬੰਦੇ ਨੇ ਚਪੇੜ ਚੱਕ ਲਈ।
ਹੂੰ ਹੂੰ ਵੇਖੋ ਲੈ, ਹੁਣ ਆਪਾਂ ਕਹਿੰਦੇ ਨੇ ਡੈਮੋਕ੍ਰੇਸੀ ਹੋਣੀ ਚਾਹੀਦੀ ਹੈ ਹਰ ਥਾਂ ਤੇ।
ਹਾਂ
ਜੇ ਹੁਣ ਬੰਦੇ ਨੇ ਕੋਈ ਤੁਹਾਨੂੰ ਦੱਸੀ ਹੈ, ਪੁਆਇੰਟ ਆਊਟ ਕੀਤਾ, ਤਾਂ ਉਹਨੂੰ ਤੁਸੀਂ ਸੁਧਾਰੋ।
ਹਾਂ, ਨਾਲੇ ਬੀਬੀ ਆ।
ਹੂੰ ਬੀਬੀ ਹੈ, ਹਾਂ, ਦੂਜੀ ਗੱਲ ਇਹ ਹੈ।
ਸੋ ਮਤਲਬ ਇਹ ਕਹਿ ਦਈਏ ਵੀ ਇਸ ਹਮਾਮ 'ਚ ਜਦੋਂ ਸੱਤਾ, ਪਾਵਰ, ਸ਼ਕਤੀ ਤੁਹਾਡੇ ਹੱਥਾਂ 'ਚ ਆ ਗਈ ਤਾਂ ਤੁਸੀਂ ਉਹਦਾ ਦੁਰਉਪਯੋਗ ਕਰਨਾ ਸ਼ੁਰੂ ਕਰ ਦਿੰਦੇ।
ਹਾਂ, ਸਹੀ ਗੱਲ ਹੈ।
ਉਹ ਕਿਤੇ ਵੀ ਹੈ,
ਕਿਤੇ ਵੀ ਹੈਗਾ, ਉਹ ਜ਼ਰੂਰੀ ਨਹੀਂ ਵੀ ਉਹ ਪੋਲੀਟੀਕਲ ਹੀ ਹੋਵੇ, ਧਾਰਮਿਕ ਖੇਤਰ 'ਚ ਹੀ ਹੋਇਆ ਤੇ ਕਿਸੇ ਹੋਰ ਸੰਸਥਾ ਦੇ ਵਿੱਚ ਵੀ ਹੋ ਸਕਦੀ ਹੈ।
ਪੋਲੀਟੀਕਲੀ ਹੋਵੇ। ਜੀ
ਹੁਣ ਜਿਹੜੇ ਰੌਲੇ ਇਹ ਪੈ ਰਹੇ ਆ, ਆਪਾਂ ਜਿਵੇਂ ਅਕਾਲੀ ਦਲ ਦੀ ਵੀ ਗੱਲ ਕਰ ਲੈਂਦੇ ਆ ਜਾਂ ਹੋਰ ਵੀ, ਇਹ ਸਾਰੇ ਉਸੇ 'ਚ ਜਿਹੜੀ ਜੜ ਤਾਂ ਨਹੀਂ ਉੱਥੇ ਹੀ ਹੈ ਨਾ।
ਜੀ ਜੀ ਜੀ, ਬਿਲਕੁਲ ਜੀ, ਬਿਲਕੁਲ।
ਹੂੰ ਹੂੰ
ਟਹਿਣਾ ਸਾਹਿਬ, ਇਹ ਤੋਂ ਬਾਅਦ ਆਪਾਂ ਅੱਗੇ ਚੱਲ ਗਏ ਜੀ। ਅੱਗੇ ਟਹਿਣਾ ਸਾਹਿਬ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਆਸਟ੍ਰੇਲੀਆ ਦੇ ਵਿੱਚ ਸਟੂਡੈਂਟ ਵੀਜ਼ਿਆਂ ਵਾਲੀ ਜਿਹੜੀ ਸੂਈ ਆ, ਉਹ ਹੋਰ ਬਰੀਕ ਕਰਤੀ।
ਕਰਤੀ ਹੈ।
ਜਿਹੜਾ ਨੱਕਾ, ਜਿਹਨੂੰ ਸੂਈ ਦਾ ਨੱਕਾ ਜਿਹਨੂੰ ਆਪਾਂ ਕਹਿ ਦਈਏ, ਬਰੀਕ ਕਰਤਾ, ਉਹਦੇ 'ਚ ਧਾਗਾ ਹੁਣ ਨਿਕਲ ਨਹੀਂ ਰਿਹਾ, ਵੀ ਭੀੜਾ ਕਰਤਾ।
ਹੂੰ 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 ਨਿਕਲ ਨਹੀਂ ਰਿਹਾ, ਹਾਂ, ਬੂਹਾ ਥੋੜਾ ਹੋਰ ਭੀੜਾ ਕਰਤਾ।
ਇਹਦੇ ਬਾਬਤ ਜਿਹੜਾ ਹੈਗਾ ਕਿ ਯੂਨੀਵਰਸਿਟੀ ਆਸਟ੍ਰੇਲੀਆ ਦੇ CEO, ਇੱਥੇ ਜਿਹੜੀਆਂ ਸਮੁੱਚੀਆਂ ਯੂਨੀਵਰਸਿਟੀਆਂ ਉਹਦੀ ਜਿਹੜੀ ਇੱਕ ਬਿਜ਼ਨਸ ਪੁਆਇੰਟ ਆਫ View ਤੋਂ ਇੱਕ ਬਾਡੀ ਬਣੀ ਹੁੰਦੀ ਆ, ਜਿਹੜੀ ਇਦਾਂ ਸਟੂਡੈਂਟ ਲੈ ਕੇ ਆਉਂਦੀ ਆ, ਉਹਦੀ ਐਡਵਰਟਾਈਜ਼ਮੈਂਟ ਕਰਦੀ।
ਹੂੰ ਬਿਲਕੁਲ।
ਇਸ ਤਰੀਕੇ ਨਾਲ ਜਿਹੜੀ ਜਿੰਨੀਆਂ ਆਸਟ੍ਰੇਲੀਆ ਦੇ ਯੂਨੀਵਰਸਿਟੀਜ਼ ਨੇ, ਉਹਦੇ ਜਿਹੜੇ ਹੈਗੇ ਕਿ ਜਿਹੜਾ ਐਡਮਿਸ਼ਨਾਂ ਦੇ ਬਾਬਤ ਜਾਂ ਹੋਰ ਜਿਹੜਾ ਇੱਕ ਉੱਤੇ ਸੁਪਰੀਮ ਬਾਡੀ ਬਣੀ ਹੋਈ ਆ, ਉਹਦੇ CEO ਨੇ ਲਿਊਕ ਸ਼ੈਰੀ, ਉਹਨਾਂ ਨੇ ਟਹਿਣਾ ਸਾਹਿਬ ਜਿਹੜਾ ਕਿ ਗੱਲ ਕਹੀ, ਉਹਨਾਂ ਨੇ ਸਰਕਾਰ ਨੂੰ, ਜਿਹੜੀ ਫੈਡਰਲ ਗਵਰਨਮੈਂਟ ਆਸਟ੍ਰੇਲੀਆ ਦੀ, ਉਹਨੂੰ ਚੇਤਾਵਨੀ ਦਿੱਤੀ ਹੈ ਕਿ ਤੁਸੀਂ ਇੱਕ ਤਾਂ ਪਹਿਲਾਂ ਹੀ ਰਿਸੈਸ਼ਨ ਦਾ ਦੌਰ ਆ, ਇਸ ਮੌਕੇ ਦੇ ਵਿੱਚ ਸਟੂਡੈਂਟ ਬਹੁਤ ਹੈਲਪਫੁਲ ਹੋ ਸਕਦੇ ਸੀ, ਤੁਸੀਂ ਜਿਹੜਾ ਨੱਕਾ ਬੰਦ ਕਰ ਰਹੇ ਹੋ ਤੇ ਇਹਦਾ ਖਮਿਆਜਾ ਭੁਗਤਣਾ ਪਊਗਾ।
ਹੂੰ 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 ਹੂੰ
ਉਹ ਕਹਿੰਦੇ ਇਹ ਇੰਡਸਟਰੀ 2023 ਦੇ ਵਿੱਚ 48 ਬਿਲੀਅਨ ਡਾਲਰ ਦੀ ਇੰਡਸਟਰੀ ਸੀ, ਜਿਹੜੀ ਆਸਟ੍ਰੇਲੀਆ ਭਰ 'ਚ 2.5 ਲੱਖ ਲੋਕਾਂ ਨੂੰ ਰੁਜ਼ਗਾਰ ਦੇ ਰਹੀ ਹੈ।
ਵੱਡੀ ਸੀ, ਹਾਂ। ਹੂੰ
ਕਹਿੰਦੇ ਵੀ ਜਿਹੜੀ ਹੁਣ ਨਵੀਂ ਤੁਹਾਡੀ ਵੀਜ਼ਾ ਪਾਲਿਸੀ ਦੇ ਕਰਕੇ 14,000 ਨੌਕਰੀਆਂ ਇਨਸਟੈਂਟ ਖਤਰੇ 'ਚ ਆ।
ਹੂੰ ਹੂੰ
ਆਹ ਸਾਲ ਦੇ ਐਂਡ ਤੱਕ 14,000 ਨੌਕਰੀਆਂ ਯੂਨੀਵਰਸਿਟੀਆਂ ਕਾਲਜਾਂ 'ਚੋਂ ਖਤਮ ਹੋ ਜਾਣੀਆਂ, ਕਿਉਂਕਿ ਜਦੋਂ ਸਟੂਡੈਂਟ ਘੱਟ ਜਾਣੇ ਆ।
ਸਟੂਡੈਂਟ ਘੱਟ ਗਏ ਤਾਂ ਫਿਰ ਟੀਚਰ ਵੀ ਸਰਪਲਸ ਹੋ ਜਾਣੇ ਆ।
ਤੇ 4.3 ਜਿਹੜਾ ਹੈਗਾ ਕਿ ਬਿਲੀਅਨ ਡਾਲਰ ਦਾ ਜਿਹੜਾ ਹੈਗਾ ਕਿ ਨੁਕਸਾਨ ਜਿਹੜੀ ਇੱਥੋਂ ਦੀ ਇੰਡਸਟਰੀ ਨੂੰ ਹੋਣਾ, ਯਾਨੀ ਕਿ 10% ਟੋਟਲ ਰੈਵਨਿਊ ਦੇ ਵਿੱਚ ਲਾਸ ਹੋਣਾ ਇੰਟਰਨੈਸ਼ਨਲ ਸਟੂਡੈਂਟਾਂ ਦੇ ਨੱਕੇ ਬੰਦ ਕਰਕੇ।
ਹੂੰ ਹੂੰ ਹੂੰ
ਸੋ ਉਹਨਾਂ ਨੇ ਕਿਹਾ ਵੀ ਜੇ ਤੁਸੀਂ ਇਹਦੇ ਤੇ ਕੋਈ ਗੌਰ ਨਾ ਫਰਮਾਈ ਤਾਂ ਆਉਣ ਵਾਲਾ ਸਮਾਂ, ਇਹ ਤਾਂ 2025 ਦੀ ਗੱਲ ਆ, 2026 ਦੇ ਵਿੱਚ ਇਦੋਂ ਵੀ ਨੁਕਸਾਨਦਾਇਕ ਨਤੀਜੇ ਸਾਡੇ ਸਾਹਮਣੇ ਆਉਣਗੇ, ਜਦੋਂ 14,000 ਲੋਕਲ ਆਸਟ੍ਰੇਲੀਅਨ ਕੁਆਲੀਫਾਈਡ ਜਿਹੜੇ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਨੇ, ਲੈਬ ਟੈਕਨੀਸ਼ੀਅਨ ਨੇ, IT professional ਨੇ ਜਿਹੜੇ ਯੂਨੀਵਰਸਿਟੀਆਂ, ਜਦੋਂ ਟਹਿਣਾ ਸਾਹਿਬ ਉਹਨਾਂ ਦਾ ਰੁਜ਼ਗਾਰ ਖੁੱਸੂਗਾ ਤਾਂ ਉਹ ਸਰਕਾਰ ਦੇ ਉੱਤੇ ਇੱਕ ਵੱਡਾ ਪ੍ਰੈਸ਼ਰ ਪਊਗਾ।
ਹੂੰ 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 ਪ੍ਰੈਸ਼ਰ ਪਊਗਾ, ਸਹੀ ਸਹੀ ਗੱਲ।
ਹਾਂਜੀ
ਜੋ ਸਾਹਿਬ, ਇਹਦੇ ਨਾਲ ਹੀ ਨਾ ਨਿਬੜ ਗਈ ਗੱਲ, ਇਹਦੇ ਨਾਲ ਹੀ ਨਾ ਹੁਣ ਤੁਸੀਂ ਇਮੀਗ੍ਰੇਸ਼ਨ ਦੀ ਗੱਲ ਕੀਤੀ, ਇਹੀ ਇੱਕ ਹੋਰ ਅਪਡੇਟ ਆਈ ਆ।
ਹਾਂਜੀ। ਹੂੰ
ਇੱਕ ਨਾ ਮਾਸਟਰ ਬਿਲਡਰਸ ਕਰਕੇ ਆਸਟ੍ਰੇਲੀਆ, ਇਹ ਇਹਨਾਂ ਦੀ ਆਈ ਆ।
ਜੀ ਜੀ,
ਇਹ ਕਹਿੰਦੇ ਵੀ ਜਿਹੜੇ ਨਾ ਆਪਣੇ ਆਸਟ੍ਰੇਲੀਆ ਦੇ ਵਿੱਚ ਵੀ ਜੇ ਤੁਸੀਂ ਜਿਹੜਾ ਕੋਈ ਹਾਊਸਿੰਗ ਅਕੋਰਡ ਹੋਣਾ, ਉਹਦੇ ਮੁਤਾਬਕ ਜੇ ਤੁਸੀਂ 12 ਲੱਖ ਜਿਹੜੇ ਘਰ ਬਣਾਉਣੇ ਆ, ਤਾਂ ਉਹਦੇ ਵਾਸਤੇ ਸਕਿੱਲ ਸ਼ਾਰਟੇਜ ਬਹੁਤ ਇੱਥੇ ਹੈਗੀ।
ਹੂੰ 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 ਹੂੰ
ਉਹਨਾਂ ਦਾ ਇਹ ਕਹਿਣਾ ਹੈ ਵੀ ਜਿਹੜੇ ਨਾ ਲੋਕਲ ਜਿਹੜੇ ਹੈਗੇ ਆ, ਜਿਹੜੇ ਅਪ੍ਰੈਂਟਿਸਸ਼ਿਪ ਲਾ ਕੇ ਟ੍ਰੇਨਡ ਕਰਦੇ ਲੋਕਲ ਨੂੰ, ਠੀਕ ਹੈ ਨਾ, ਲੋਕਲ ਜਿਹੜਾ ਟੈਲੈਂਟ ਹੈਗਾ ਵੀ ਇਸ ਵਰਕ ਫੋਰਸ ਦੇ ਵਿੱਚ ਹਿੱਸਾ ਬਣੇ, ਤਾਂ ਉਹ ਕਹਿੰਦੇ ਵੀ ਉਹਦੀ ਓਨੀ ਨਹੀਂ ਹੋ ਰਹੀ, ਮਤਲਬ ਪੂਰਤੀ ਡਿਮਾਂਡ ਜਿੰਨੀ ਹੈਗੀ ਹੈ ਤੇ ਓਨੀ ਸਪਲਾਈ ਨਹੀਂ ਹੋ ਰਹੀ, ਉਹਨੇ ਟ੍ਰੇਨਡ ਹੋ ਨਹੀਂ ਰਹੇ ਬੱਚੇ।
ਹੂੰ ਹੂੰ ਜੀ, ਹੂੰ ਹੂੰ ਪੂਰਤੀ ਜੀ ਜੀ।
ਉਹ ਕਹਿੰਦੇ ਵੀ ਤੁਸੀਂ ਇਹ ਹੋਣਾ ਚਾਹੀਦਾ ਹੈ ਕਿ ਜਿਹੜਾ ਵਿਦੇਸ਼ਾਂ ਦੇ ਵਿੱਚੋਂ ਜਿਹੜੇ ਆ ਜਿਹੜੇ ਟ੍ਰੇਡੀ ਖਾਸ ਤੌਰ ਤੇ, ਉਹ ਨਾ ਇੱਕ ਤੁਹਾਨੂੰ ਇੱਕ ਉਹਦਾ ਕਹਿ ਲਓ ਵੀ ਉਹਦੀ ਓਵਰਆਲ ਉਦੋਂ ਥੋੜ੍ਹਾ ਜਿਹਾ ਦੇਖਣਾ ਚਾਹੀਦਾ, ਉਹਨੂੰ ਰੀਕਨਸੀਡਰ ਕਰਨਾ ਚਾਹੀਦਾ ਜਿਹੜੀ ਕਰੰਟ ਪਾਲਿਸੀ ਹੈ, ਤਾਂ ਜੋ ਜਿਹੜੇ ਹੋਰ ਵੱਧ ਟ੍ਰੇਡੀ ਤੇ ਵਧੀਆ ਤੇ ਸੌਖੇ ਤਰੀਕੇ ਦੇ ਨਾਲ ਇੱਥੇ ਆ ਜਾਣ, ਕਿਉਂਕਿ ਘਰਾਂ ਦੀ ਜਿਹੜੀ ਹੈਗੀ ਹੈ ਡਿਮਾਂਡ ਬਿਲਡ ਹੋਣੀ ਹੈ, ਡਿਮਾਂਡ ਜ਼ਿਆਦਾ ਹੈ, ਬਿਲਡਿੰਗ ਤਾਂ ਉਹ ਯਾਨੀ ਕਿ ਉਸ ਹਿਸਾਬ ਨਾਲ ਪ੍ਰੋਸੈਸ ਹੋ ਨਹੀਂ ਰਿਹਾ।
ਹੂੰ। ਜੀ। ਵਧੀਆ ਜੀ ਜੀ।
ਕਹਿੰਦੇ ਵੀ ਇੱਥੋਂ ਦੀ ਬੈਂਕ ਨੇ ਵੀ, ਰਿਜ਼ਰਵ ਬੈਂਕ ਨੇ ਵੀ ਕਿਹਾ ਸੀਗਾ ਵੀ ਜਿਵੇਂ ਹੁਣ ਕਾਸਟ ਹਾਈ ਹੋ ਰਹੀ ਹੈ ਤਾਂ ਜਿਹੜੇ ਘਰਾਂ ਦੇ ਜਿਹੜੇ ਬਣਾਉਣ ਦਾ ਜਿਹੜੀ ਰਫਤਾਰ ਹੈ ਵੀ ਉਹ ਸਲੋ ਹੋ ਜਾਊਗੀ।
ਸਲੋ ਆ।
ਜੇ ਸਲੋ ਹੋਊਗੀ ਤਾਂ ਫਿਰ ਜਦੋਂ ਹੋਰ ਜਿਹੜੇ ਵਿਦੇਸ਼ਾਂ ਚੋਂ ਆਉਣਗੇ, ਜਦੋਂ ਟ੍ਰੇਡੀ ਜਿਹੜੇ ਸਕਿਲਡ ਹੋਣਗੇ, ਜਿਹੜੇ ਆਲਰੇਡੀ ਸਿੱਖੇ ਹੋਣਗੇ, ਤਾਂ ਉਹਦੇ ਨਾਲ ਕਹਿੰਦੇ ਵੀ ਇਹ ਜਿਹੜੀ ਹੈ ਜਿਹੜੀ ਚਾਲ ਬਰਾਬਰ ਰੱਖੀ ਜਾ ਸਕਦੀ ਹੈ।
ਹੂੰ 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 ਹੂੰ
ਤੇ ਜੇ ਇਹ ਤੇ ਨਾ ਗੌਰ ਕੀਤਾ ਤਾਂ ਇਸ ਪਾਸੇ ਜਿਹੜਾ ਕੰਸਟਰਕਸ਼ਨ ਵਾਲੇ ਪਾਸੇ ਵੀ ਨੁਕਸਾਨ ਹੋ ਸਕਦਾ।
ਜੀ, ਬਿਲਕੁਲ ਜੀ। ਟਹਿਣਾ ਸਾਹਿਬ, ਇਹ ਤੋਂ ਬਾਅਦ ਫਿਰ ਆਪਾਂ ਆ ਜਾਂਦੇ ਹਾਂ ਸਾਡੇ ਪੰਜਾਬੀਆਂ ਤੇ। ਹੈ ਜੀ, ਪੰਜਾਬੀਆਂ ਦੀ ਆਪਾਂ ਗੱਲਬਾਤ ਇਹ ਇਮੀਗ੍ਰੇਸ਼ਨ ਵਾਲੀ, ਸੌਰੀ, ਮੈਂ ਇੱਕ ਹੋਰ ਗੱਲ ਕਰ ਲਾਂ।
ਜ਼ਰੂਰੀ ਹੈ। ਅੱਛਾ, ਹਾਂਜੀ।
ਇਮੀਗ੍ਰੇਸ਼ਨ ਵਾਲਾ ਕਿ ਇਮੀਗ੍ਰੇਸ਼ਨ ਨਾਲ ਸੰਬੰਧਿਤ ਟਹਿਣਾ ਸਾਹਿਬ ਕੇਸਾਂ ਦੇ ਬੈਕਲਾਗ ਨੂੰ ਨਿਬੇੜਨ ਲਈ ਫੈਡਰਲ ਜਿਹੜੀ ਅਟਾਰਨੀ ਜਨਰਲ ਆ ਮਾਰਕ ਡਰੇਸਨ, ਉਹਨਾਂ ਨੇ 9 ਹੋਰ ਜੱਜਾਂ ਦੀ ਨਿਯੁਕਤੀ ਕੀਤੀ ਹੈ।
ਠੀਕ ਹੈ।
ਕਿਉਂਕਿ ਜਿਹੜੇ ਬੈਕਲੌਗ ਪਏ ਆ, ਖਾਸ ਤੌਰ ਦੇ ਉੱਤੇ ਜਿਹੜੇ ਰਿਫਿਊਜੀ ਵਗੈਰਾ ਵੀ ਲਾ ਆਉਂਦੇ ਆ ਹੋਰ ਵੀ, ਤਾਂ ਕਿ ਉਹਨੂੰ ਤੇਜ਼ੀ ਨਾਲ, ਕਿਉਂਕਿ ਉਹ ਬੰਦੇ ਬੋਝ ਬਣੇ ਹੋਏ ਆ, ਕਿਉਂਕਿ 4-4 5-5 ਸਾਲ ਤਰੀਕਾਂ ਤੇ ਗਵਰਨਮੈਂਟ ਦੇ ਬੈਨੀਫਿਟ ਉਹਨਾਂ ਨੂੰ ਸਾਰੇ ਉਹ ਮਿਲ ਰਹੇ ਆ, ਵੀ ਤਾਂ ਕਿ ਉਹ ਜੈਨੂਅਨ ਰਿਫਿਊਜੀ ਹੈ ਤਾਂ ਉਹਨਾਂ ਦਾ ਨਿਤਾਰਾ ਹੋ ਸਕੇ, ਜੇ ਜੈਨੂਅਨ ਨਹੀਂ ਹੈਗੇ ਤਾਂ ਉਸ ਤਰੀਕੇ ਦਾ ਹੋ ਸਕੇ।
ਹੂੰ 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 ਜਾਂ
ਹੋਰ ਵੀ ਤਮਾਮ ਈਵਨ ਪੇਰੈਂਟਸ ਮਾਮਲੇ ਵੀ, ਹੋਰ ਵੀ ਸਾਰੇ ਪੇਰੈਂਟਸ ਦੀ ਪੀਆਰ ਆ।
ਜਾਂ ਕਈਆਂ ਨੇ ਹੋਰ ਵੀ ਅਪੀਲਾਂ ਪੂਲਾਂ ਪਾਈਆਂ ਹੁੰਦੀਆਂ ਪੇਰੈਂਟਸ ਮਾਮਲਾ। ਹੂੰ ਹੂੰ
ਇਹਦੇ ਨਾਲ ਟਹਿਣਾ ਸਾਹਿਬ ਹੁਣ ਇੱਕ ਆਪਣੀ ਪੰਜਾਬਣ ਬੀਬੀ, ਉਹਨੂੰ ਜੱਜ ਦੀ ਪੋਸਟ ਮਿਲੀ ਆ।
ਹੂੰ
ਜਿਹੜੇ ਇਮੀਗ੍ਰੇਸ਼ਨ ਦੇ ਜਿਹੜੇ ਇਹ ਬੈਕਲਾਗ ਜਿੰਨੇ ਪਏ ਨੇ ਕੇਸ ਨਿਬੇੜਨ ਲਈ, ਜਿਹੜੇ 9 ਜੱਜ ਨਿਯੁਕਤ ਕੀਤੇ ਗਏ ਆ, ਉਹਨਾਂ 'ਚ ਆਪਣੀ ਪੰਜਾਬਣ ਮੂਲ ਦੀ ਬੀਬੀ ਆ ਤੇ ਬਹੁਤ ਵਧਾਈ ਵਾਲੀ ਗੱਲ ਆ।
ਕੇਸਾਂ ਦੇ। ਹੂੰ ਹੂੰ ਇਹ ਵੀ ਵਧਾਈ ਵਾਲੀ ਗੱਲ ਹੈ।
ਬੀਬੀ ਦਾ ਨਾਂ ਹੈਗਾ ਸ਼ੀਲਾ ਕੌਰ ਬੈਂਸ।
ਠੀਕ ਹੈ।
ਤਾਂ ਇਹ ਮੰਨਿਆ ਜਾ ਰਿਹਾ ਵੀ ਇਹ ਜਿਹੜਾ ਕਹਿ ਸਕਦੇ ਆ ਕਿ ਇਹ ਮਲੇਸ਼ੀਆ ਤੋਂ, ਇੰਡੀਆ ਤੋਂ ਮਲੇਸ਼ੀਆ, ਮਲੇਸ਼ੀਆ ਤੋਂ ਇੱਥੇ ਜਿਹੜੇ ਆਏ ਹੋਏ ਆ।
ਹੂੰ ਹੂੰ
1988 ਦੇ ਵਿੱਚ ਇਹਨਾਂ ਨੇ ਵਾਰਵਿਕ ਯੂਨੀਵਰਸਿਟੀ ਤੋਂ ਲਾ ਕੀਤਾ।
ਹੂੰ ਹੂੰ
1991 ਚ ਵੈਸਟਰਨ ਆਸਟ੍ਰੇਲੀਆ 'ਚ ਇਹਨਾਂ ਨੇ ਪ੍ਰੈਕਟਿਸ ਸ਼ੁਰੂ ਕੀਤੀ। 1996 ਚ ਨਿਊ ਸਾਊਥ ਵੇਲਜ਼ 'ਚ ਬਾਰ ਰੋਲ ਦੇ ਵਿੱਚ ਸੀਨੀਅਰ ਜਿਹੜੇ ਉਹਨਾਂ ਦੇ ਵਿੱਚ ਆ ਗਏ ਬੈਕਗ੍ਰਾਉਂਡ ਦੇ ਵਿੱਚੋਂ, ਤੇ ਇਸ ਬੀਬੀ ਨੂੰ ਇਹ ਜਿਹੜਾ ਹੈਗਾ ਕਿ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਇਮੀਗ੍ਰੇਸ਼ਨ ਉੱਤੇ ਇਹਨਾਂ ਦੀ ਖਾਸ ਮਹਾਰਤ ਆ।
ਹੂੰ ਮਤਲਬ ਵਕੀਲਾਂ ਵਾਲੀ ਬੈਕਗ੍ਰਾਉਂਡ ਚੋਂ ਆਏ। ਹੂੰ ਹੂੰ ਬਿਲਕੁਲ, ਜਦੋਂ ਆਸਟ੍ਰੇਲੀਆ 'ਚ ਕੰਮ।
ਤੇ ਇਹ ਮਾਣ ਵਾਲੀ ਗੱਲ ਆ, ਜਿਹੜੀ ਸਾਡੀ ਸੈਕੰਡ ਜਨਰੇਸ਼ਨ ਆ, ਸੋ ਉਹ ਇੱਥੇ ਇਹਨਾਂ ਮੁਲਕਾਂ ਸਾਡਾ ਮਾਣ ਵੀ ਵਧਾ ਰਹੀ ਆ।
ਹੂੰ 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 ਸਹੀ ਗੱਲ।
ਤੇ ਜਿਹੜਾ ਕਹਿ ਦਈਏ ਵੀ ਸਾਨੂੰ ਅਸੀਂ ਥਰਡ ਕਲਾਸ ਜੋਬਾਂ ਤੱਕ ਨਹੀਂ ਸੀਮਤ, ਹੁਣ ਜਿਹੜੇ ਮੁਲਕ ਦੇ ਫੈਸਲੇ ਲੈਣ ਵਾਲੇ ਜਿਹੜੇ ਹੈਗੇ ਕਿ ਉਹਨਾਂ ਦੇ ਵਿੱਚ ਵੀ ਸ਼ਾਮਲ ਹੋ ਰਹੇ ਆ।
ਸਹੀ ਗੱਲ ਹੈ। ਹੂੰ ਹੂੰ ਵੱਡੇ, ਸਹੀ ਸਹੀ ਗੱਲ ਹੈ।
ਹੁਣ ਜਿੱਦਾਂ ਆਪਾਂ ਹੁਣ ਇਲੈਕਸ਼ਨ ਹੋ ਰਹੇ ਆ, ਕਿਉਂਕਿ ਹੁਣ ਚਾਹੇ ਲੋਕਲ ਕੌਂਸਲ ਦੇ ਸਾਡੇ ਕਾਫੀ ਪੰਜਾਬੀ ਉਮੀਦਵਾਰ ਨੇ, ਪਰ ਟਹਿਣਾ ਸਾਹਿਬ ਇਹ ਤੁਸੀਂ ਦੇਖਿਓ ਕਿ ਅਗਲੇ 10 ਸਾਲਾਂ ਤੱਕ ਜਦੋਂ ਇੱਥੋਂ ਦੇ ਬੋਰਨ ਬਰੋਟ ਅਪ ਬੱਚੇ ਚੋਣ ਲੜਨਗੇ ਤਾਂ ਉਦੋਂ ਫਿਰ ਕੈਨੇਡਾ ਤੇ ਬਰਤਾਨੀਆ ਵਰਗੇ ਨਤੀਜੇ ਸਾਡੇ ਸਾਹਮਣੇ ਆਉਣਗੇ।
ਸਹੀ ਗੱਲ। ਹੂੰ ਹੂੰ ਨਤੀਜੇ ਆਉਣਗੇ। ਸਹੀ ਸਹੀ ਗੱਲ ਹੈ, ਬਿਲਕੁਲ।
ਕਿਉਂਕਿ ਸਾਡੀਆਂ ਫਿਰ ਵੀ ਕਿਸੇ ਨਾ ਕਿਸੇ ਹੱਦ ਤੱਕ ਅਸੀਂ ਜਿਹੜੀ ਸਾਡੀ ਅਪਬ੍ਰਿੰਗਿੰਗ ਆ ਉਹ ਸਾਰੀ ਉਹ ਸਾਡੇ ਬੈਕ ਕੰਟਰੀ ਹੋਈ ਹੁੰਦੀ ਆ, ਤਾਂ ਉਹ ਚੀਜ਼ਾਂ ਵੀ ਅਸੀਂ ਨਾਲ ਲੈ ਕੇ ਆਉਂਦੇ।
ਹੂੰ ਹੂੰ
ਇਹ ਵੀ ਇੱਕ ਵਾਈਡਰ ਕਮਿਊਨਿਟੀ 'ਚ ਮੈਸੇਜ ਹੋਰ ਤਰੀਕੇ ਨਾਲ ਜਾਂਦਾ।
ਹੋਰ ਜਾਂਦਾ, ਸਹੀ ਗੱਲ।
ਉਹ ਵੋਟ ਪਾਉਣ ਵੇਲੇ 100 ਵਾਰੀ ਸੋਚਦੇ ਆ ਪਰ ਆਉਣ ਵਾਲੇ ਸਮੇਂ 'ਚ ਕਈ ਹੁਣ ਆਏ ਵੀ ਆ, ਜਿੱਦਾਂ ਮਨਿੰਦਰ ਸਿੰਘ ਹੋਰਾਂ ਦੀ ਆਪਾਂ ਗੱਲ ਕਰਨੀ, ਉਹ ਜਿੱਤ ਕੇ ਵੀ ਆਏ ਆ, ਹਨਾ, ਉਹ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਵੀ ਰਹੇ ਆ ਇੱਧਰ ਨਿਊ ਸਾਊਥ ਵੇਲਸ ਦੇ ਵਿੱਚ, ਸਿਡਨੀ ਦੇ ਵਿੱਚ, Black town.
ਹੂੰ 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 ਨਿਭਾ ਰਹੇ ਹਾਂ। ਸਿਡਨੀ ਵਿੱਚ ਬਲੈਕ ਟਾਊਨ ਸਿਟੀ।
ਹੁਣ ਇਸੇ ਤਰੀਕੇ ਨਾਲ ਇੱਥੋਂ ਵੀ ਟਹਿਣਾ ਸਾਹਿਬ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਪਰ ਜਦੋਂ ਸਾਡੀ ਅਗਲੀ ਪੀੜ੍ਹੀ ਆਊ, ਸ਼ੀਲਾ ਕੌਰ ਬੈਂਸ ਹੋਰਾਂ ਵਾਂਗੂ ਟਹਿਣਾ ਸਾਹਿਬ, ਫਿਰ ਉਹਨਾਂ ਨੇ ਨਵੇਂ ਮੁਕਾਮ ਸਿਰਜਣੇ ਹੈਗੇ ਆ ਜੀ, ਹਨਾ।
ਹੂੰ ਹੂੰ ਫਿਰ ਕੋਈ ਕਿੰਤੂ ਪਰੰਤੂ ਨਹੀਂ ਰਹਿਣਾ। ਸਹੀ ਸਹੀ ਸਹੀ।
ਇਹ ਤੋਂ ਬਾਅਦ ਟਹਿਣਾ ਸਾਹਿਬ ਆਪਾਂ ਗੱਲ ਕਰਦੇ ਹਾਂ ਸਾਡੇ ਪੰਜਾਬੀ ਪਰਿਵਾਰ ਦੀ।
ਹੂੰ ਹੂੰ ਹੂੰ
ਇਹ ਤੁਸੀਂ ਵੀ ਖਬਰ ਪੜ੍ਹੀ ਹੋਣੀ ਹੈ। ਇਹ ਵੈਸੇ ਤਾਂ ਇੰਡੀਆ 'ਚ ਟ੍ਰਿਬਿਊਨ ਗਰੁੱਪ ਦੇ ਵਿੱਚ ਛਪੀ ਆ, ਜਿਹੜਾ ਪ੍ਰੋਮੀਨੈਂਟ ਅਦਾਰਾ, ਉਹਦੇ ਹਵਾਲੇ ਨਾਲ, ਕਿਉਂਕਿ ਆਪਾਂ ਆਸਟ੍ਰੇਲੀਆ ਬੈਠੇ ਹਾਂ, ਗੱਲ ਆਸਟ੍ਰੇਲੀਆ ਦੀ ਸੀ ਤੇ ਆਪਾਂ ਚਰਚਾ ਕਰਨੀ ਬਣਦੀ ਹੈ।
ਛਪੀ, ਹਾਂ, ਹਾਂਜੀ ਹਾਂਜੀ। ਹੂੰ ਕਰਨੀ ਬਣਦੀ, ਹਾਂਜੀ। ਹੂੰ
ਟਹਿਣਾ ਸਾਹਿਬ, ਕੋਈ ਪਰਿਵਾਰ ਤਰਨ ਤਾਰਨ ਕੋਲ ਦਾ, ਆਪਾਂ ਨਾਂ ਨਹੀਂ ਲਵਾਂਗੇ ਕਿਉਂਕਿ ਨਾਂ ਇਸ ਕਰਕੇ ਵੀ ਨਹੀਂ ਲੈਣਾ ਚਾਹੀਦਾ ਕਿਉਂਕਿ ਉਹਦੇ 'ਚ ਇੱਕ ਬੱਚੀ ਇਨਵੋਲਵ ਆ,
ਹੂੰ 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 ਬੱਚੀ ਨੂੰ ਵਾਲਾ ਤਾਂ ਦੂਜੀ ਗੱਲ ਹੈ ਵੀ ਉਹਦਾ ਪੱਖ ਵੀ ਹੈ ਨਹੀਂਗਾ ਨਿਊਜ਼ ਦੇ ਵਿੱਚ।
ਪੱਖ ਵੀ ਹੈ ਨਹੀਂ ਆਪਣੇ ਕੋਲੇ। ਆਪਾਂ ਹਾਂ ਸਿਨੈਰੀਓ ਦੀ ਆਪਾਂ ਗੱਲਬਾਤ ਕਰ ਲੈਂਦੇ ਹਾਂ
ਵਨ ਸਾਈਡਡ ਹੋ ਜਾਂਦੀ ਸੀ। ਪਰ ਆਪਾਂ ਜਿਹੜਾ ਗੱਲ ਵਰਤਾਰਾ ਜਾਂ ਜਿਹੜੀ ਘਟਨਾ ਹੋਈ ਆ, ਆਪਾਂ ਉਹ ਜ਼ਰੂਰ ਦਰਸ਼ਕਾਂ ਤੱਕ ਦਵਾਂ।
ਜੀ। ਇਸ ਪਰਿਵਾਰ ਦੇ ਉੱਤੇ ਜਿਹੜਾ ਆਸਟ੍ਰੇਲੀਆ ਦਾ ਪਰਿਵਾਰ ਆ, ਜੇਕਰ ਇਹ ਵੀ ਸਾਡੇ ਕੋਈ ਸੁਣਦੇ ਆ ਤਾਂ ਸਾਡੇ ਨਾਲ ਵੀ ਰਾਬਤਾ ਕਰ ਸਕਦੇ, ਇਹਨਾਂ ਦਾ ਪੱਖ ਲੈ ਸਕਦੇ ਆ।
ਹੂੰ ਹੂੰ ਹੂੰ
ਪਰ ਇੰਡੀਆ ਦੇ ਵਿੱਚ ਇਹਨਾਂ ਦੇ ਉੱਤੇ ਪਰਚਾ ਰਜਿਸਟਰ ਹੋ ਚੁੱਕਿਆ ਹੈਗਾ, ਕਿਉਂਕਿ ਉਹਨਾਂ ਨੇ ਆਪਣੇ ਤੌਰ 'ਤੇ ਕਹਿੰਦੇ ਵੀ ਅਸੀਂ ਪ੍ਰੂਫ ਦਿੱਤੇ ਸੀ ਕਿ ਇੱਕ ਵਿਅਕਤੀ ਇੱਥੋਂ ਜਾਂਦਾ, ਉਹ ਆਪਣੇ ਕੋਈ ਜਾਣਕਾਰੀ ਹੁੰਦੇ ਆ, ਉਹਨਾਂ ਨਾਲ ਕਰਦਾ ਵੀ ਮੇਰੀ ਕੁੜੀ ਇੱਥੋਂ ਦੀ ਆਸਟ੍ਰੇਲੀਆ ਦੀ ਸਿਟੀਜ਼ਨ ਆ ਤੇ ਤੁਹਾਡੇ ਮੁੰਡੇ ਨੂੰ ਆਪਾਂ ਰਿਸ਼ਤਾ ਕਰ ਦਿੰਦੇ ਆ।
ਹੂੰ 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 ਰਿਸ਼ਤਾ ਕਰ ਦਿੰਦੇ ਆ।
ਪਰ ਰਿਸ਼ਤਾ ਇਕੱਲੀ ਸਿੱਧੀ ਗੱਲ ਨਹੀਂ ਹੁੰਦੀ, ਉਹਨਾਂ ਦੇ ਕਹਿਣ ਮੁਤਾਬਕ ਵੀ 40 ਲੱਖ ਰੁਪਏ 'ਚ ਗੱਲ ਨਿਬੜਦੀ ਆ।
ਹੂੰ ਉਹਨਾਂ ਨੇ ਦੋਸ਼ ਲਾਇਆ।
ਦੋਸ਼ ਲਾਇਆ ਵੀ 40 ਲੱਖ ਰੁਪਈਆ ਕਹਿੰਦੇ ਸਾਨੂੰ ਦੇ ਦਿੱਤਾ ਜਾਂਦਾ, 40 ਲੱਖ ਦੇ ਕੇ ਤੇ ਸਾਡਾ ਜਿਹੜਾ ਸਾਰਾ ਪੱਕ ਠੱਕ ਹੋ ਜਾਂਦੀ ਆ।
ਹੂੰ ਰਿਸ਼ਤਾ ਹੋ ਜਾਂਦਾ।
ਤੇ ਜਦੋਂ ਕਹਿੰਦੇ ਵੀ ਫਿਰ ਭਾਈ ਇੱਥੇ ਆਉਂਦੇ ਤੇ ਕੁੜੀ ਜਿਹੜੀ ਹੈਗੀ ਹੈਗੀ ਕਿਉਂਕਿ ਇੱਥੋਂ ਦੀ ਬੋਰਨ ਬਰੋਟ ਅਪ ਸੀ, ਉਹ ਇਹਦੇ ਤੋਂ ਇਨਕਾਰ ਕਰ ਦਿੰਦੀ ਆ, ਤੇ ਜਿਹਦੇ ਕਰਕੇ ਉਦੋਂ ਮੁੜ ਕੇ ਸਾਡੇ ਪੈਸੇ ਦੇਣ ਕੰਨੀਓ ਵੀ ਉਹ ਮੁੱਕਰ ਜਾਂਦੇ ਆ, ਜਿਹਦੇ ਕਰਕੇ ਕਿ ਉਹਨਾਂ ਤੇ ਕੇਸ ਰਜਿਸਟਰ ਕਰ ਦਿੱਤਾ।
ਹੂੰ ਜਾਂ ਤਾਂ ਫਿਰ ਇਹ ਹੈ ਵੀ ਜਿਵੇਂ ਪੈਸੇ ਲਏ ਸੀ, ਕੁੜੀ ਮੁੱਕਰ ਗਿਆ, ਕੁੜੀ ਕਹਿੰਦੀ ਸੀ ਮੈਂ ਨਹੀਂ ਕਰਾਉਣਾ, ਤਾਂ ਮਾਂ ਪਿਓ ਦੀ ਤਾਂ ਗੱਲ ਇਹੀ ਸੀਗੀ, ਭਲਵਾਨ ਸੀ ਇਸੇ ਗੱਲ 'ਚ ਹੀ ਸੀਗੀ ਭਾਈ ਵੀ ਕੁੜੀ ਨਹੀਂ ਮੰਨਦੀ, ਤੁਹਾਡਾ ਜਿਹੜੇ ਅਸੀਂ ਪੈਸੇ ਲਏ ਆ ਤੇ ਤੁਸੀਂ ਆਪਦੇ ਵਾਪਸ ਲੈ ਲਓ, ਜਾਂ ਤਾਂ ਇਹੀ ਗੱਲ ਨਾਲ ਅੰਦਰ ਦੇ ਖਾਤੇ ਨਿਬੜ ਜਾਂਦੀ।
ਹਾਂ ਜੀ ਜੀ, ਤਾਂ ਕਿ ਇੱਥੋਂ ਤੱਕ ਗੱਲ ਆਉਂਦੀ ਨਾ।
ਆਉਂਦੀ ਨਾ। ਹਾਂ
ਹਾਂ, ਦੂਜੀ ਗੱਲ ਇਹ ਹੈ ਕਿ ਜਿਹੜੇ ਆਪਣੇ ਬੱਚਿਆਂ ਦੇ ਮੁੱਲ ਵੱਟਦੇ ਆ ਨਾ ਟਹਿਣਾ ਸਾਹਿਬ, ਜੇ ਇਹ ਗੱਲ ਸੱਚੀ ਹੈਗੀ ਤੇ ਇਹ ਵਾਕਈ ਸ਼ਰਮਨਾਕ ਗੱਲ ਹੈ।
ਹਾਂ ਹੂੰ ਹਾਂ ਜੀ, ਗੱਲ ਸ਼ਰਮਨਾਕ।
ਜੇ ਤੁਹਾਡਾ ਆਸਟ੍ਰੇਲੀਆ ਆ ਕੇ ਇੱਥੇ ਕਿਰਤ ਕਰਕੇ ਜੇ ਆਪਣੀ ਤ੍ਰਿਪਤੀ ਨਹੀਂ ਹੋਈਗੀ ਤਾਂ ਫਿਰ ਕਿਸੇ ਦੇ 40 ਲੱਖ ਰੁਪਈਏ ਨਾਲ $80,000 ਨਾਲ ਕੀ ਤੁਸੀਂ ਇੱਥੇ ਕੀ ਮਹਿਲ ਪਾ ਲਓਗੇ?
ਹੂੰ ਢਿੱਡ ਨਹੀਂ ਭਰਦਾ। ਸਹੀ ਗੱਲ ਹੈ। ਹਾਂ, 80,000 ਡਾਲਰ, ਹਾਂ ਸਹੀ ਸਹੀ ਗੱਲ ਹੈ।
ਹੈਂਜੀ,
80,000 ਲੋਕ ਸਾਲ ਸਾਲ ਚ ਕਮਾ ਲੈਂਦੇ ਆ।
ਕਮਾ ਲੈਂਦੇ ਆ। ਬਾਕੀ ਟਹਿਣਾ ਸਾਹਿਬ ਇਹ ਤਾਂ 80,000 ਕੋਈ ਇਹਦੇ ਨਾਲ ਤੁਹਾਡੀ ਜ਼ਿੰਦਗੀ ਨਹੀਂ ਨਿਕਲ ਜਾਣੀ
ਹਾਂ, ਜ਼ਿੰਦਗੀ ਨਹੀਂ ਨਿਕਲ ਜਾਣੀ। ਹਾਂ, ਵੀ ਤੁਸੀਂ ਕਿਉਂ ਸੌਦੇ ਕਰਦੇ ਆ ਇਸ ਤਰ੍ਹਾਂ ਦੇ?
ਸੌਦੇ। ਹਾਂ, ਤੇ ਪਹਿਲਾਂ ਕਿੱਡੀਆਂ ਵੱਡੀਆਂ ਗੱਲਾਂ ਹੁੰਦੀਆਂ ਸੀ, ਕਿੱਡੇ ਕੈਨੇਡਾ ਤੱਕ ਅੱਜ ਤੱਕ ਵੀ ਯੂਰਪ ਬਰਤਾਨੀਆ ਦੀਆਂ, ਇੰਗਲੈਂਡ ਦੀਆਂ ਗੱਲਾਂ ਆਉਂਦੀਆਂ ਕਿ ਉਹ ਜਿਹੜੇ ਉਸ ਤਰੀਕੇ ਨਾਲ ਉਦੋਂ ਵਿਆਹ ਹੋਏ ਉਹਨਾਂ ਦੇ ਕੀ ਨਤੀਜੇ ਨਿਕਲੇ।
ਕੀ ਨਤੀਜੇ ਨਿਕਲੇ। ਹਾਂ, ਇਹ ਤਾਂ ਅੱਜ ਜਿਹਦੀ ਬੁਨਿਆਦ ਹੀ ਕਹਿ ਲਓ ਵੀ ਝੂਠੀ ਆ।
ਟਹਿਣਾ ਸਾਹਿਬ, ਕਿਉਂਕਿ ਮੈਂ ਨਾ ਇੱਕ ਤੁਹਾਡੀ ਇੱਕ ਇੰਟਰਨਲ ਕੇਸ ਸਟੱਡੀ ਵੀ ਹੁੰਦੀ ਆ, ਕਿਉਂਕਿ ਸਾਡਾ ਪਿੰਡ ਵੀ ਕੈਨੇਡਾ ਬਹੁਤ ਵਸਿਆ ਹੋਇਆ।
ਹੂੰ ਹੂੰ ਹੂੰ
ਮੈਂ ਉੱਥੇ ਇੱਕ ਚੀਜ਼ ਨੋਟਿਸ ਕੀਤੀ ਹੈ ਕਿ ਜਿਹੜੇ ਇੱਦਾਂ ਕਜੋੜ ਵਿਆਹ ਹੋਏ ਉਹਦੇ ਚੋਂ ਜਿਹੜੇ ਖਾਸ ਤੌਰ ਤੇ 97, 98, 2000 ਜਦੋਂ ਆਪਾਂ ਨੂੰ ਜਦੋਂ ਪੈਸੇ ਦੇ ਕੇ ਵਾਲਾ ਸਿਲਸਿਲਾ ਕੈਨੇਡਾ ਦਾ ਵੱਡੇ ਪੱਧਰ ਤੇ ਚੱਲਿਆ, ਉਹ ਕੁੜੀਆਂ ਦੀ ਜਾਂ ਉਹ ਮੁੰਡਿਆਂ ਦੇ ਜਿਹੜੇ ਜੀਵਨ ਸਾਥੀ ਕੈਨੇਡਾ ਜਿਹਨੂੰ ਪੈਸੇ ਦਿੱਤੇ, ਉਹਨਾਂ ਨਾਲ ਰਮਕੀ ਨਹੀਂ ਮਿਲੀ, ਉਹਦਾ ਅਸਰ ਜਿਹੜੀ ਉਹਨਾਂ ਦੇ ਬੱਚੇ ਪੈਦਾ ਹੋਏ ਉਹਦੇ ਤੇ ਪਿਆ।
ਹੂੰ ਚੱਲਦਾ ਹੁੰਦਾ ਸੀ, ਚੱਲਦਾ ਸੀ। ਹਾਂਜੀ ਹਾਂਜੀ। ਹੂੰ ਬਣੀ ਨਹੀਂ, ਹਾਂ, ਉਹ ਤੇ ਪੈਣਾ ਹੀ ਸੀਗਾ ਕੁਦਰਤੀ ਗੱਲ।
ਜਿਹੜਾ ਹੁਣ ਚੱਲ ਰਿਹਾ ਗੈਂਗ ਵਾਰ, ਡਰੱਗ ਵਾਰ, ਜਿਹੜਾ ਸਾਰਾ ਕੁਝ ਟਹਿਣਾ ਸਭ ਕੈਨੇਡਾ ਚੱਲ ਰਿਹਾ, ਇਹ ਬਹੁਤੇ ਬੱਚੇ ਉਹ ਨੇ ਜਿਨ੍ਹਾਂ ਦੇ ਮਾਪਿਆਂ ਨੇ ਉਸ ਮੌਕੇ ਅੱਕ ਜੋੜ ਵਿਆਹਾਂ ਦੇ ਵਿੱਚੋਂ ਵੀ ਬਹੁਤੇ ਬੱਚੇ ਨਿਕਲੇ ਹੋਏ ਆ।
ਹੂੰ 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 ਬੱਚੇ, ਹਾਂ, ਉਹਦੇ ਵਿੱਚ ਜੋੜਵਾ ਕੇ ਟੁੱਟ ਛੁੱਟ ਵੀ ਹੋਈ ਹੋਣੀ ਹੈ, ਤੇ ਉਹ ਬੱਚਿਆਂ ਨੂੰ ਫਿਰ ਸਾਂਭੇ ਕੌਣ?
ਹਾਂ, ਤੇ ਨਹੀਂ ਜਿਨ੍ਹਾਂ ਦਾ ਆਪਸ 'ਚ ਮਨ ਹੀ ਨਹੀਂ ਮਿਲਿਆ ਹਸਬੈਂਡ ਵਾਈਫ ਦਾ, ਜੇ ਕੁੜੀ ਨੇ ਮਤਲਬ ਕਿਸੇ ਨੇ ਮੁੰਡੇ ਨਾਲ ਵਿਆਹ ਕਰਾ ਲਿਆ, ਮੈਨੂੰ 30 ਲੱਖ ਰੁਪਈਆ ਲੈ ਕੇ ਵਿਆਹ ਕਰਾਇਆ ਹੋਇਆ, ਉਹਦੇ ਨਾਲ ਚਾਹੇ ਤੁਸੀਂ ਬੱਚੇ ਵੀ ਪੈਦਾ ਹੋ ਗਏ ਜਾਂ ਕੁਝ ਵੀ ਹੋ ਗਿਆ, ਤੁਹਾਡਾ ਮਨ ਹੀ ਨਹੀਂ ਮਿਲਦਾ।
ਹੂੰ ਸਹੀ। ਹੂੰ ਹੂੰ ਮਨ ਨਹੀਂ ਮਿਲਦਾ, ਸਹੀ ਸਹੀ ਗੱਲ ਹੈ। ਧੱਕੇ ਨਾਲ ਫਿਰ ਜਿਹੜਾ ਜੋੜਿਆ ਸੀ ਨਾ ਗੱਲ।
ਤੇ ਉਹ ਜਿਹੜੇ ਬੱਚੇ ਉੱਥੋਂ ਪੈਦਾ ਹੋਣਗੇ, ਕਿਉਂਕਿ ਜਦੋਂ ਮੁਹੱਬਤ ਦੀ ਘਾਟ ਆ, ਮੋਹ ਦੀ ਘਾਟ ਆ, ਤੇ ਉਹਦੇ ਜਿਹੜੇ ਖਮਿਆਜੇ ਆ ਆਉਣ ਵਾਲੇ ਸਮੇਂ ਤੁਹਾਨੂੰ ਭੁਗਤਣੇ ਪੈਣਗੇ ਜੀ।
ਹੂੰ ਹੂੰ ਤੇ ਉਹ ਕਹਿੰਦੇ ਨੇ ਪੰਜਾਬੀ 'ਚ ਇੱਕ ਕਹਾਵਤ ਹੈ ਵੀ ਜੋੜੀਆਂ ਕਹਿੰਦੇ ਥੋੜ੍ਹੀਆਂ ਤੇ ਨਰੜ ਬਥੇਰੇ।
ਮੇਰੇ ਹਾਂ
ਹਾਂ, ਪਰ ਉਹ ਨਰੜ ਵਾਲੇ ਜਿਹੜੇ ਉਸ ਤਰ੍ਹਾਂ ਦੇ ਬਣੇ ਆ ਜ਼ਿਆਦਾ।
ਜੀ। ਸੋ ਟਹਿਣਾ ਸਾਹਿਬ ਇਹ ਹਾਂਜੀ ਨਾੜ ਬਥੇਰੇ ਬਥੇਰੇ ਜੀ।
ਜੋੜੀਆਂ ਜੱਗ ਥੋੜੀਆਂ, ਨਰੜ ਬਥੇਰੇ, ਆਹ ਸੀ ਕਹਾਣੀ, ਮਤਲਬ ਕਹਾਵਤ।
ਹਾਂਜੀ ਟਹਿਣਾ ਸਾਹਿਬ, ਇਹ ਤੋਂ ਬਾਅਦ ਫਿਰ ਆਪਾਂ ਇੱਕ ਗੱਲਬਾਤ ਹੋਰ ਕਰ ਲੈਂਦੇ ਹਾਂ।
ਹੂੰ
ਇੱਕ ਪਿਛਲੇ ਇੱਕ ਹਫ਼ਤੇ ਤੋਂ ਬੜੀ ਚਰਚਾ ਚੱਲ ਰਹੀ ਸੀ ਕ੍ਰਿਸ਼ ਦੀ। ਕ੍ਰਿਸ਼ ਨਾਂ ਦਾ ਮੁੰਡਾ, ਕ੍ਰਿਸ਼ਨ ਇੱਕ ਕਾਰਤਿਕ, ਟਰਗਨੀਨਾ ਤੋਂ ਪਰਿਵਾਰ ਸੀ ਇਹ, ਮੈਲਬਰਨ ਦਾ।
ਹਾਂ, ਮੁੰਡਾ। ਹੂੰ ਕਾਰਤਿਕ, ਹਾਂ। ਮੈਲਬਰਨ ਦਾ। ਹੂੰ
ਇਹ ਜਿਹੜਾ ਬੱਚਾ ਟਹਿਣਾ ਸਾਹਿਬ, ਇਹ ਅਚਨਚੇਤ ਗਾਇਬ ਹੋ ਜਾਂਦਾ ਤੇ ਸਾਰੇ ਭਾਈਚਾਰੇ ਨੂੰ ਫਿਕਰ ਪੈ ਜਾਂਦਾ ਕਿੱਥੇ ਗਿਆ ਜੀ।
ਵੀ ਮੁੰਡਾ ਗਿਆ ਕਿੱਧਰ? ਹੂੰ
ਹੁਣ ਇਹ ਮੁੰਡਾ ਜਿਹੜਾ ਹੈ ਕਿ ਸੇਫ ਲਈ ਪੁਲਿਸ ਦੇ ਹੱਥਾਂ 'ਚ ਆ ਗਿਆ, ਪਰਿਵਾਰ ਤੱਕ ਵੀ ਮੇਰੇ ਹਿਸਾਬ ਨਾਲ ਜਦੋਂ ਤੱਕ ਆਪਾਂ ਖਬਰਾਂ ਰਿਕਾਰਡ ਕਰ ਰਹੇ ਹਾਂ ਸਿਡਨੀ ਦੇ ਵਿੱਚ, ਕਿਉਂਕਿ ਵੀਡੀਓ ਫੁਟੇਜ, ਕਿਉਂਕਿ ਜਦੋਂ ਇਹ ਸਾਰੀ ਗੱਲ ਚੱਲੀ, ਨੈਸ਼ਨਲ ਮੀਡੀਆ ਚੱਲੀ, ਤਾਂ ਸਾਰੇ ਪਾਸੇ ਦਾ ਧਿਆਨ ਚਲਿਆ ਗਿਆ।
ਹੂੰ ਸਿਡਨੀ 'ਚ। ਹੂੰ ਧਿਆਨ ਗਿਆ, ਹਾਂ।
ਇਹ ਮੁੰਡਾ ਹੁਣ 16 ਸਾਲ ਉਮਰ ਸੀ, 16 ਸਾਲ ਦਾ ਤੁਹਾਡਾ ਕੀ ਐਕਸਪੀਰੀਅੰਸ ਹੁੰਦਾ?
ਹੂੰ
ਕਹਿੰਦੇ ਇਹਦਾ ਬ੍ਰੇਕਅਪ ਹੋ ਗਿਆ ਜੀ, ਵੀ ਕਿਸੇ ਸਕੂਲ 'ਚ ਕਿਤੇ ਜਾਂ ਕਿਤੇ ਵੀ ਨਾਲ ਪੜ੍ਹਦੀ ਕਿਸੇ ਕੁੜੀ ਨਾਲ ਇਹਦੀ 16 ਸਾਲ ਦੀ ਉਮਰ 'ਚ ਇਸ ਮੁੰਡੇ ਦੀ ਮੁਹੱਬਤ ਸੀ ਤੇ ਉਹ ਬ੍ਰੇਕਅਪ ਹੋ ਗਿਆ ਤੇ ਬ੍ਰੇਕਅਪ ਕਰਕੇ ਇਹਦਾ ਦਿਲ ਟੁੱਟ ਗਿਆ, ਜਿਹਦੇ ਕਰਕੇ ਕੀ ਕਹਿੰਦੇ ਇਹ ਮੁੰਡਾ ਬਿਨਾਂ ਦੱਸੇ ਘਰਦਿਆਂ ਚੱਲ ਗਿਆ ਤੇ ਇਹਨੇ ਆਪਣਾ ਪਹਿਲਾਂ ਮੋਬਾਈਲ ਵੇਚਿਆ, ਸਕੂਲ ਵੀ ਨਹੀਂ ਗਿਆ ਤੇ ਹੌਲੀ ਹੌਲੀ ਬੈਗ ਕੱਢ ਕੇ ਲੈ ਗਿਆ ਤੇ ਫਿਰ ਆਪਣਾ ਲੈ ਗਿਆ ਤੇ ਮੋਬਾਈਲ ਵੇਚ ਕੇ ਜਾਣੀ ਕਿ ਸਿਡਨੀ ਚਲਿਆ ਗਿਆ ਤੇ ਉੱਥੋਂ ਹੌਲੀ ਹੌਲੀ ਫੁਟੇਜ ਦੇ ਵਿੱਚੋਂ ਜਿਹੜੀ ਸਾਰੀ ਚੀਜ਼ ਨਿਕਲੀ।
ਹੂੰ ਹੂੰ ਮਤਲਬ ਕੁੜੀ ਦੇ ਨਾਲ ਸੀਗਾ ਉਹਦਾ। ਹੂੰ ਹੂੰ ਬਿਨਾਂ ਦੱਸੇ। ਹੂੰ ਸਕੂਲ ਵੀ ਨਹੀਂ ਗਿਆ। ਸਕੂਲ ਕਾਹਦਾ ਜਾਣਾ ਸੀ, ਘਰੋਂ ਹੀ ਭੱਜ ਗਿਆ। ਹੂੰ ਹੂੰ
ਟਹਿਣਾ ਸਾਹਿਬ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਇਹ ਉਮਰ ਆ, ਕੱਚੀ ਉਮਰ ਆ, ਇਹ ਤੇ ਅੱਜ ਕੱਲ੍ਹ ਬੱਚਿਆਂ ਨੂੰ ਗੈਜਟ ਦੇ ਦਿਓ, ਚੈਟ 'ਚੋਂ ਪਤਾ ਲੱਗਿਆ ਕਹਿੰਦੇ ਤੁਸੀਂ ਆਪਣੇ ਬੱਚਿਆਂ ਨੂੰ ਸਾਰੀਆਂ ਸਹੂਲਤਾਂ ਤਾਂ ਦੇ ਰਹੇ ਆ, ਤੁਹਾਡਾ ਉਹਦੇ ਨਾਲ ਸੰਵਾਦ, ਡਾਇਲੋਗ ਕਿੰਨਾ ਕੁ, ਸਾਡਾ ਬੱਚਾ ਕੀ ਕਰ ਰਿਹਾ, ਕਿਹਦੇ ਨਾਲ ਉਹਦੀ ਗੱਲਬਾਤ ਚੱਲ ਰਹੀ ਹੈ, ਇੰਨਾ ਕੁ 18-20 ਸਾਲ ਦੀ ਉਮਰ ਤੱਕ ਦਾ ਧਿਆਨ ਰੱਖਣਾ ਸਾਡਾ ਫਰਜ਼ ਬਣਦਾ ਨਾ।
ਹੂੰ ਕੱਚੀ ਉਮਰ ਹੈ। ਹੂੰ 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 ਰੱਖਣਾ ਬਣਦਾ, ਸਹੀ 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 ਗੱਲ। ਹੂੰ
ਉਹਨੂੰ ਬੱਚੇ ਨੂੰ ਅੰਸ਼ਿਕ ਤਰੀਕੇ ਨਾਲ, ਇੱਕ ਤਰੀਕਿਆਂ ਨਾਲ ਵੀ ਸਮਝਾਇਆ ਜਾਂਦਾ ਹੁੰਦਾ, ਜਿਹੜਾ ਕਿ ਬੱਚੇ ਨੇ ਐਡਾ ਵੱਡਾ ਫੈਸਲਾ ਲੈ ਲਿਆ ਘਰੋਂ ਭੱਜ ਜਾਣ ਦਾ।
ਭੱਜ ਜਾਂਦਾ, ਹਾਂ, ਸਹੀ ਸਹੀ ਗੱਲ ਹੈ। ਆ ਜੋ ਉਹਦੇ ਘਰਦਿਆਂ ਦੇ ਨਾਲ ਅਟੈਚਮੈਂਟ ਹੁੰਦੀ, ਘਰਦਿਆਂ ਨੂੰ ਵੀ ਪਤਾ ਹੁੰਦਾ ਇਸ ਚੀਜ਼ਾਂ ਦਾ, ਤਾਂ ਫਿਰ ਇਹ ਗੱਲ ਨਹੀਂ ਸੀ ਸ਼ਾਇਦ ਉਹਨੇ ਨਾ ਭੱਜਦਾ ਉਹ, ਕਿਉਂਕਿ ਜੇ ਆਪਣੇ ਮਾਂ ਪਿਓ ਨਾਲ ਗੱਲ ਕਰ ਹੀ ਲੈਂਦੇ ਇੱਥੇ ਬੱਚੇ, ਐਡੀ ਕੀ ਗੱਲ ਹੈ ਇਹ ਤਾਂ ਆਮ ਹੀ ਗੱਲ ਹੈ ਨਾ।
ਹੈ ਜੀ ਜੀ ਹਾਂ ਬਿਲਕੁਲ ਜੀ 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 ਬਿਲਕੁਲ ਹਾਂ।
ਹੂੰ
ਨਾਲੇ 16 ਸਾਲ 'ਚ ਤੁਹਾਡਾ ਕਿਹੜਾ ਦਿਲ ਟੁੱਟ ਗਿਆ, ਕਿਹੜਾ ਤੁਸੀਂ ਐਡਾ ਮਤਲਬ ਜਾਣੀ ਕਿ ਕੋਈ ਗੱਲਬਾਤ ਹੋ ਗਈ, ਕੋਈ ਬੰਦਾ ਹੁੰਦਾ ਕੋਈ 25-30 ਸਾਲ ਹੁੰਦਾ ਤੁਹਾਡਾ ਕੋਈ ਜਾ ਕੇ ਕੋਈ ਉਹ ਕੋਈ 5-7 ਸਾਲ ਦਾ ਰਿਲੇਸ਼ਨ ਆ ਤੁਹਾਡਾ, 10ਵੀਂ ਜਮਾਤ ਦੇ ਵਿੱਚ ਪੜ੍ਹਦਿਆਂ ਦਾ ਤੁਹਾਡੇ ਕਿਹੜੇ ਟਹਿਣਾ ਸਾਹਿਬ ਮੁਹੱਬਤਾਂ ਹੋ ਗਈਆਂ ਇਹ।
ਹਾਂ, ਸਹੀ ਗੱਲ ਹੈ। ਹਾਂ। ਹੂੰ ਹੂੰ ਸਹੀ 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 ਗੱਲ ਹੈ।
ਹੈਂ ਜੀ।
ਇਹ ਤਾਂ ਹੈ ਹੀ ਹੈ।
ਸੋ ਮਤਲਬ ਇਹ ਸਵਾਲ ਨੇ ਸਾਡੀ ਕਮਿਊਨਿਟੀ, ਸਾਡੇ ਭਾਈਚਾਰੇ, ਸਾਡੇ ਮਾਪਿਆਂ ਉੱਤੇ ਵੀ ਆਪਾਂ ਆਪਣੇ ਬੱਚਿਆਂ ਨਾਲ ਡਾਇਲੋਗ ਕਰਦੇ ਰਹੀਏ, ਸੰਵਾਦ ਕਰਦੇ ਰਹੀਏ, ਤਾਂ ਕਿ ਇਹੋ ਜਿਹੀਆਂ ਚੀਜ਼ਾਂ, ਇੱਕ ਇਹ ਤਾਂ ਹੁਣ ਚਲੋ ਭੱਜਿਆ ਮੁੰਡਾ ਆ ਗਿਆ, ਕੱਲ੍ਹ ਨੂੰ ਕੋਈ ਬੱਚਾ ਸੁਸਾਈਡ ਕਰ ਜੇ, ਕਿਉਂਕਿ ਇਹੋ ਜਿਹੀਆਂ ਹਾਲਤਾਂ 'ਚ ਸੁਸਾਈਡਲ ਥਾਟ ਵੀ ਆਉਂਦੇ ਆ।
ਹੂੰ ਹੂੰ ਹੂੰ। ਹਾਂ, ਫਿਰ ਸਹੀ ਗੱਲ ਹੈ, ਫਿਰ ਕੀ ਬਣਿਆ? ਹਾਂ, ਆਉਂਦੇ ਆ ਜਦੋਂ ਬੰਦੇ ਦਾ ਮਨ ਹੀ ਨਹੀਂ ਪਤਾ, ਟਿਕਾਊ ਨਹੀਂ ਗਾ, ਉਹਨੇ ਫਿਰ ਕੀ ਸਟੈਪ ਚੱਕ ਲੈਣਾ।
ਹਾਂ, ਕਦੇ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਗੈਜਟ ਲੈ ਤੇ, ਬੜਾ ਮਹਿੰਗੀ ਚੀਜ਼ ਲੈ ਤੀ ਉਹਨੂੰ ਤੇ ਤੁਹਾਡਾ ਕੰਮ ਖਤਮ।
ਹੂੰ ਹੂੰ
ਤੁਹਾਡਾ ਕੰਮ ਖਤਮ ਨਹੀਂ ਹੈਗਾ, ਤੁਹਾਡਾ ਕੰਮ ਤਾਂ ਸ਼ੁਰੂ ਉਦੋਂ ਹੀ ਹੁੰਦਾ ਗਾ।
ਹੂੰ
ਤੁਸੀਂ ਆਪਣੇ ਬੱਚੇ ਨਾਲ ਗੱਲਬਾਤ ਕਰਦੇ ਆ, ਤੁਸੀਂ ਪੁੱਛਦੇ ਆ ਵੀ ਤੂੰ ਸਕੂਲ ਗਿਆ ਅੱਜ ਕੀ ਕਰਕੇ ਆਇਆ, ਕੀ ਮਿਲਿਆ।
ਹੂੰ। ਕੀ ਕਰਕੇ ਆਇਆ? ਹਾਂਜੀ ਹਾਂਜੀ ਹਾਂ।
ਜੇ ਉਹਦਾ ਮੂਡ ਸੈਡ ਆ ਤਾਂ ਉਹਨੂੰ ਫਿਰ ਉਸ ਮੌਕੇ ਜਿਹੜਾ ਕਿ ਪੁੱਛਿਆ ਜਾਂਦਾ ਵੀ ਭਾਈ ਕੀ ਚੀਜ਼, ਵੀ ਭਾਈ ਕੀ ਚੱਕਰ ਆ, ਕਿਸ ਤਰੀਕੇ ਨਾਲ ਗੱਲਬਾਤ ਹੋਈ ਆ, ਕੀ ਚੱਲ ਰਿਹਾ ਤੇਰੇ 'ਚ, ਕੋਈ ਕਿਤੇ ਕੋਈ ਬੁਲੀ ਤਾਂ ਨਹੀਂ ਹੋਇਆ, ਕਿਸੇ ਦੋਸਤਾਂ ਮਿੱਤਰਾਂ ਨਾਲ ਝਗੜਾ ਤਾਂ ਨਹੀਂ ਹੋਇਆ।
ਹੂੰ। ਪੁੱਛਿਆ ਜਾ ਸਕਦਾ ਸੇਮ ਡੇ, ਹਾਂ। ਹੂੰ
ਸੋ ਸਾਰੀਆਂ ਇਹ ਚੀਜ਼ਾਂ ਜਿਹੜੀਆਂ ਬੁਨਿਆਦੀ ਤੌਰ ਦੇ ਉੱਤੇ ਮਾਪਿਆਂ ਦਾ ਫਰਜ਼ ਆ।
ਹੂੰ ਹੂੰ, ਸਹੀ ਗੱਲ।
ਹਾਂ, ਇਕੱਲੀ ਲਗਜ਼ਰੀਜ਼ ਪ੍ਰੋਵਾਈਡ ਕਰਨਾ ਉਹ ਉੱਥੋਂ ਤੱਕ ਨਹੀਂ ਹੈਗਾ ਜੀ, ਹੈ ਨਾ।
ਹਾਂ, ਉਹ ਨਹੀਂ ਗਈਆਂ ਹੁੰਦੀਆਂ, ਹਾਂ। ਜੌਹਲ ਸਾਹਿਬ, ਨਾਲ ਤੁਸੀਂ ਨਾ ਆਪਾਂ ਇੰਡੀਆ ਦੀ ਗੱਲ ਕੀਤੀ ਹੈ, ਇੰਡੀਆ ਦੀ ਇੱਕ ਹੋਰ ਖਬਰ ਆਈ ਹੈ ਸਿਡਨੀ ਤੋਂ।
ਜੀ ਜੀ
ਖਬਰ ਉਹ ਵੀ ਬੜੀ ਮੰਦਭਾਗੀ ਹੈ।
ਜੀ।
ਉਹ ਨਾ ਇੱਕ ਪਰਿਵਾਰ ਸੀਗਾ ਡਾਕਟਰ, ਉਹਨਾਂ ਦਾ ਖਾਲਿਦ ਕਿਦਵਈ ਕਰਕੇ, ਤੇ ਉਹਨਾਂ ਦਾ ਨਾ ਘਰ ਹੁਣ ਇਸ ਵੇਲੇ ਆਂਦੇ ਵੀ ਬਹੁਤ ਵਧੀਆ ਪੌਸ਼ ਏਰੀਏ 'ਚ ਹੈਗਾ, ਤੇ ਉਹ ਨਾ ਹੁਣ ਲੱਗਾ ਸੇਲ ਤੇ।
ਹੂੰ। ਜੀ। ਹੂੰ। ਜੀ ਜੀ। ਹਾਂ, ਬੜਾ ਮਹਿੰਗਾ ਕਹਿੰਦੇ ਘਰ ਸੀ, ਹੈ ਨਾ ਜੀ।
ਹਾਂ, ਬੜਾ ਮਹਿੰਗਾ ਘਰ। ਤੇ ਹੁਣ ਤੁਸੀਂ ਦੇਖੋ ਵੀ ਇਹ ਕੀ ਕਾਰਨ ਬਣਿਆ।
ਹੂੰ
ਕਾਰਨ ਇਹ ਬਣਿਆ ਦਿਓਲ ਸਾਹਿਬ, ਕਈ ਵਾਰੀ ਨਾ ਆਪਾਂ ਵਿਸ਼ਵਾਸ ਕਰ ਲੈਂਦੇ ਹਾਂ ਬੰਦਿਆਂ ਤੇ, ਉਹ ਇਸ ਤਰ੍ਹਾਂ ਦੀ ਕਹਾਣੀ ਹੋਈ ਹੈ।
ਹੂੰ ਹੂੰ। ਜੀ
ਜਿਹੜਾ ਡਾਕਟਰ ਸੀਗਾ ਖਾਲਿਦ ਕਦਵਈ, ਉਹਦਾ ਨਾ ਪੇਸ਼ੈਂਟ ਸੀ, ਉਹਦੇ ਕੋਲ ਆਉਂਦਾ ਜਾਂਦਾ ਹੋਣਾ, ਮਿੱਤਰ ਬਣ ਜਾਂਦੇ ਵੀ ਚੱਲ ਆਉਂਦਾ।
ਜੀ। ਹਾਂ, ਰਿਲੇਸ਼ਨ ਬਣ ਥੋੜੀ ਮਿੱਤਰਤਾ ਪੈਦਾ। ਹਾਂ ਹਾਂ ਹਾਂ।
ਉਹਨਾਂ ਨੇ ਨਾ ਫਿਰ ਉਹ ਜਿਹੜਾ ਪੇਸ਼ੈਂਟ ਸੀ ਉਹ ਕੰਕਰੀਟ ਦਾ ਕੰਮ ਕਰਦਾ ਸੀ, ਤੇ ਉਹਨਾਂ ਨੇ ਨਾ ਆਪਦੇ ਘਰੇ ਕੰਕਰੀਟ ਪਵਾਇਆ।
ਜੀ ਜੀ।
ਕੰਕਰੀਟ ਪਾਉਂਦਿਆਂ ਪਾਉਂਦਿਆਂ ਉਹਨੂੰ ਪਤਾ ਨਹੀਂ ਕਿਵੇਂ ਪਤਾ ਲੱਗਾ ਜਾਂ ਮਨ 'ਚ ਬੇਈਮਾਨੀ ਆ ਗਈ, ਉਹਨੇ ਚੋਰੀ ਕਰ ਲਈ ਉਸ ਘਰ 'ਚੋਂ, ਪੈਸੇ ਡਾਲਰ ਚੋਰੀ ਕਰ ਲਏ, ਕਰਜ਼ਾ ਕੁਰਜ਼ਾ ਹੋਣਾ ਉਹਦੇ ਸਿਰ ਜਾਂ ਕੁਛ ਵੀ, ਭਾਵੇਂ ਨਾਮ ਹੀ ਹੋਵੇ।
ਹਾਂਜੀ। ਅੱਛਾ ਜੀ। ਜੀ। ਹਾਂਜੀ ਹਾਂਜੀ।
ਕਹਿੰਦੇ ਵੀ ਉਹਨੇ ਫਿਰ ਕੀ ਕੀਤਾ, ਜਦੋਂ ਉਹਦੇ ਕਿਤੇ ਉਹ ਉਸੇ ਟਾਈਮ ਕੁਦਰਤੀ ਆ ਗਈ ਉਹਦੇ ਘਰ ਵਾਲੀ ਡਾਕਟਰ ਦੀ, ਤੇ ਉਹਨੇ ਵੇਖਿਆ ਵੀ ਮੈਂ ਚੋਰੀ ਵੀ ਕਰ ਲਈ ਤੇ ਡਾਕਟਰ ਸਾਹਿਬ ਦੀ ਘਰ ਵਾਲੀ ਵੀ ਆ ਗਈ, ਤੇ ਮੈਨੂੰ ਤਾਂ ਹੁਣ ਪਰਦਾ ਫਾਸ਼ ਹੋ ਜਾਊਗਾ।
ਜੀ। ਹਾਂਜੀ ਹਾਂਜੀ।
ਫਿਰ ਉਹਨੇ ਉਹਨੂੰ ਮਾਰਤਾ।
ਅੱਛਾ ਜੀ।
ਦੱਸੋ। ਤੇ ਹੁਣ ਤੁਸੀਂ ਇਹ ਦੇਖੋ ਵੀ ਹੁਣ ਉਹ ਘਰ ਦਾ ਕੀ ਰਿਹਾ।
ਹੂੰ ਹੂੰ ਹੂੰ।
ਹੁਣ ਉਹਦੀਆਂ ਕੁੜੀਆਂ, ਇੱਕ ਕੁੜੀ ਤਾਂ ਵਿਚਾਰੀ ਕਹਿੰਦੀ ਵੀ ਮੈਨੂੰ ਤਾਂ ਉਸ ਘਰ ਤੋਂ ਡਰ ਆਉਂਦਾ ਵੀ ਮੈਂ ਉਸ ਘਰ ਨਹੀਂ ਜਾਣਾ, ਤੇ ਹੁਣ ਉਹ ਵੇਲਾ ਉਹ ਵੇਚਣ ਤੇ ਲਾਤਾ।
ਜੀ ਜੀ।
ਦੇਖੋ ਤੁਸੀਂ ਕਿਵੇਂ ਹੱਸਦਾ ਵਸਦਾ ਪਰਿਵਾਰ, ਇੱਕ ਵਿਸ਼ਵਾਸ ਕੀਤਾ ਤਾਂ ਉਹਨਾਂ ਨੂੰ ਅੱਜ ਆਹ ਦਿਨ ਵੇਖਣੇ ਪਏ।
ਹੂੰ ਹੂੰ।
ਤੇ ਆਂਦੇ ਵੀ ਬਹੁਤ ਵਧੀਆ ਘਰ ਸੀਗਾ, ਹੁਣ 24 ਕਿ 2800 ਸਕੁਏਅਰ ਮੀਟਰ ਦੇ ਵਿੱਚ ਹੈਗਾ, ਸਿਡਨੀ ਦੇ ਪੌਸ਼ ਇੱਕ ਰਿਵਰ ਦੇ ਉੱਤੇ ਉਹਦਾ ਵਧੀਆ ਵਿਊ ਹੈਗਾ, ਤੇ ਕਿਵੇਂ ਮਤਲਬ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਕਹਿ ਲਓ ਵੀ ਹੱਸਦੇ ਵਸਦੇ ਘਰਾਂ ਦੇ ਵਿੱਚ ਉੱਜੜ ਜਾਂਦੇ
ਜੀ ਜੀ। ਉਹੀ ਗੱਲ ਆ, ਇਹ ਵੀ ਇੱਕ ਚੱਕਰ ਹੈ ਨਾ ਵੀ ਇੱਥੇ ਤੁਸੀਂ ਹਰ ਵੀ ਤੁਸੀਂ ਆਪਣੇ ਇੱਕ ਸੀਮਿਤ ਦਾਇਰੇ 'ਚ ਹੀ ਟ੍ਰੇਡੀਜ਼ ਨਾਲ ਵਰਤਦੇ ਆ।
ਕਰ ਦਿੰਦੇ। ਹਾਂ, ਹੂੰ ਹੂੰ ਹੂੰ।
ਇਹ ਮੈਂ ਇੱਥੇ ਚੀਜ਼ ਦੇਖੀ ਆ, ਕਿਉਂਕਿ ਤੁਸੀਂ ਹਰ ਆਪਦੀ ਕਮਿਊਨਿਟੀ ਨਾਲ ਕਿਵੇਂ, ਹਾਂ ਹਾਂ, ਤੇ ਤੁਸੀਂ ਵਾੜਦੇ ਆ ਜੀ, ਹੈ ਨਾ।
ਖਾਸ ਤੌਰ ਤੇ ਆਪਦੀ ਕਮਿਊਨਿਟੀ ਦੇ ਨਾਲ ਪਤਾ ਹੁੰਦਾ ਵੀ ਇਹ ਬੰਦਾ ਕਿੱਥੋਂ ਦਾ ਯਾਰ, ਬੈਕਗ੍ਰਾਉਂਡ ਦਾ ਪਤਾ ਹੋਵੇ ਨਾ। ਇੱਥੇ ਵੈਸੇ ਲੋਕ ਘੱਟ ਵੀ ਵਾਰ ਦੂਜੇ ਨੂੰ ਘੱਟ ਹੀ ਵਾੜਦੇ ਆ। ਹੂੰ
ਤੇ ਫਿਰ ਇੱਕ ਗੱਲ ਹੁੰਦੀ ਜਿਹੜੀ ਚੀਪ ਸਰਵਿਸ ਲਈ ਜਾਂਦੀਆਂ, ਆਪਾਂ ਨਹੀਂ ਸੋਸ਼ਲ ਮੀਡੀਆ ਸਮਝ ਕੇ ਜਾਂ ਜੋ ਚੀਪ ਪਿੱਛੇ ਭੱਜਦੇ ਆ, ਕਈ ਵਾਰੀ ਉਹ ਤੁਹਾਨੂੰ ਬਹੁਤ ਮਹਿੰਗੀਆਂ ਪੈ ਜਾਂਦੀਆਂ।
ਭੱਜਦੇ, ਹਾਂ, ਉਹ ਨੁਕਸ ਮਹਿੰਗੀ ਪੈ ਜਾਂਦੀ ਬਾਅਦ ਵਿੱਚ ਆਪਾਂ ਨੂੰ। ਕਰੰਟ ਤੱਕ ਇੱਕ ਵਾਰੀ ਤਾਂ ਲੱਗਦੀ ਵੀ ਇਹ ਸਸਤੀ ਚੀਜ਼ ਹੋ ਗਈ ਹੈ, ਪਰ ਜਿਹੜੀ ਭਰੋਸੇਮੰਦ ਜਿਹੜੀ ਚੀਜ਼ ਹੈ, ਬੰਦੇ ਨੂੰ ਪੁਣ ਛਾਣ ਕੇ ਵੇਖ ਕੇ ਬੰਦੇ ਦੀ ਬੈਕਗ੍ਰਾਉਂਡ ਕੀ ਹੈ ਜਿਹਨੂੰ ਆਪਾਂ ਘਰੇ ਵਾੜਨਾ, ਤਾਂ ਇਹ ਵੀ ਇੱਕ ਮੈਟਰ ਕਰਦਾ।
ਜੀ। ਹੂੰ
ਕਿਉਂਕਿ ਤਾਂ ਹੁਣ ਆਪਾਂ ਵੇਖਦੇ ਨਹੀਂ ਪੁਲਿਸ ਚੈੱਕ ਹੁੰਦਾ ਵੀ ਉਹਦੀ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਹੈਗੀ, ਸਰਕਾਰੀ ਕਿਤੇ ਵੀ ਆਪਾਂ ਨੂੰ ਰੱਖਦਾ EMPLOYER ਤਾਂ ਉਹਦੀ ਸਾਰੀ ਬੈਕਗ੍ਰਾਉਂਡ ਚੈੱਕ ਹੁੰਦੀ ਹੈ।
ਹੂੰ ਜੀ ਜੀ, ਬਿਲਕੁਲ, ਹਾਂਜੀ
ਹੁਣ ਆਪਾਂ ਜਦੋਂ ਆਪ ਟ੍ਰੇਡੀ ਘਰੇ ਕੋਈ ਬੁਲਾਉਣੇ ਜਾਂ ਦੂਜਾ ਕਰਦੇ, ਉਹਦੀ ਕਿਹੜਾ ਬੈਕਗ੍ਰਾਉਂਡ ਚੈੱਕ ਆਪਾਂ ਕਰਦੇ ਹਾਂ, ਆਪਾਂ ਨੂੰ ਪਤਾ ਹੁੰਦਾ।
ਜੀ ਜੀ।
ਤੇ ਉਹੀ ਗੱਲ ਹੈ ਵੀ ਸਸਤਾ ਕਈ ਵਾਰੀ ਨੁਕਸਾਨ ਕਰ ਜਾਂਦਾ।
ਉਹੀ ਕਹਿੰਦੇ ਨੇ ਵੀ ਸਸਤਾ ਰੋਵੇ ਬਾਰ-ਬਾਰ, ਮਹਿੰਗਾ ਰੋਵੇ ਇੱਕ ਵਾਰ, ਹੈ ਜੀ।
ਹਾਂ, ਤੇ ਇੱਕ ਵਾਰ। ਹੂੰ
ਸੋ ਟਹਿਣਾ ਸਾਹਿਬ, ਲਾਸਟ ਦੇ ਵਿੱਚ ਗੱਲਬਾਤ ਕਰਦੇ ਹਾਂ ਕਿ ਆਰਥਿਕ ਮੰਦਵਾੜੇ ਦਾ ਅਸਰ ਸਰਕਾਰੀ ਸਹਾਇਤਾ ਵਾਲੇ ਲੋਕਾਂ ਤੇ ਵੀ ਪੈਣਾ ਸ਼ੁਰੂ ਹੋ ਗਿਆ, ਜਿਨ੍ਹਾਂ ਨੂੰ ਕਿਉਂਕਿ ਇੱਕ ਸੀਮਤ ਮਿਲਦਾ ਨਾ ਉਹ, ਪਰ ਜਿਹੜੇ ਘਰਾਂ ਦੇ ਰੈਂਟ 'ਚ ਇੰਨਾ ਵਾਧਾ ਹੋ ਗਿਆ, ਹੋਰ ਜਿਹੜਾ ਸਾਰਾ ਕੁਝ ਹੋ ਗਿਆ, ਕਹਿੰਦੇ ਤਕਰੀਬਨ ਸਾਲਵੇਸ਼ਨ ਆਰਮੀ ਦੀ ਰਿਪੋਰਟ ਬੈਨੀਫਿਟ ਮਿਲਦਾ, ਉਹ ਵੀ ਕਹਿੰਦੇ 25% ਲੋਕ ਬੇਘਰ ਹੋਣ ਦੀ ਉਹਦੇ 'ਤੇ ਖੜ੍ਹੇ ਆ।
ਹੂੰ ਹੂੰ ਜਿਹਨਾਂ ਨੂੰ ਬੈਨੀਫਿਟ ਮਿਲਦਾ। ਹੂੰ
ਜਾਂ ਤਾਂ ਉਹਨਾਂ ਨੂੰ ਆਪਣੇ ਭੋਜਨ 'ਤੇ ਕੱਟ ਲਾਉਣਾ ਪੈਣਾ, ਬੱਚਿਆਂ ਨੂੰ ਖਾਣ ਪੀਣ ਉਹਦੇ 'ਤੇ ਕੱਟ ਲਾਉਣਾ ਪੈਣਾ, ਜਾਂ ਫਿਰ ਘਰ ਦਾ ਕਿਰਾਇਆ ਭਰਨਾ ਪੈਣਾ।
ਹੂੰ ਹੂੰ
ਤਾਂ ਉਹਦੇ 'ਚ ਉਹ ਇਹ ਆ ਵੀ ਲੋਕ ਸ਼ੈਲਟਰਾਂ ਵੱਲ ਹੁਣ ਤੁਰਨੇ ਸ਼ੁਰੂ ਹੋ ਗਏ ਆ।
ਜਾਣੇ ਸ਼ੁਰੂ ਹੋ ਗਏ।
ਦੂਜੇ ਪਾਸੇ ਇਹਦੀ ਗੱਲ ਇੱਕ ਹੋਰ ਵੀ ਕਰ ਦਈਏ ਕਿ ਜਿਹੜੇ ਮੈਲਬਰਨ ਤੇ ਸਿਡਨੀ ਦੇ ਜਿਹੜੇ ਰੁਝਾਨ ਆਏ ਨੇ ਅਗਸਤ ਮਹੀਨੇ ਦੇ, ਟਹਿਣਾ ਸਾਹਿਬ, ਜੁਲਾਈ ਮਹੀਨੇ ਦੇ ਅਗਸਤ ਦੇ ਵਿੱਚ ਆਏ ਆ, ਰਿਪੋਰਟ ਜਿਹੜੀ ਆਈ ਆ ਕਿ ਜਿਹੜੇ ਰੇਟਾਂ ਦੇ ਉੱਤੇ ਪਹਿਲਾਂ ਘਰ ਲਾਏ ਸੀਗੇ ਉਹਦੇ ਤੋਂ ਮਾਲਕਾਂ ਨੇ ਕੋਈ ਘਰ ਵਿਕੇ ਨਹੀਂ, 1% ਜਾਣੀ ਔਸਤ ਟੋਟਲ ਜਿਹੜੀ ਕੀਮਤ ਆ ਗਈ ਘੱਟ ਗਈ।
ਹੂੰ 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 ਵਿਕੇ ਨਹੀਂ। ਹੂੰ
ਜਾਣੀ ਕਿ ਜਿੱਥੇ ਮੰਨ ਲਓ ਕਿਸੇ ਨੇ ਓਵਰਆਲ ਜੇ ਕਹਿ ਦਈਏ ਵੱਖ-ਵੱਖ ਸਬਰਬਾਂ ਦਾ ਵੀ ਓਵਰਆਲ ਸਿਡਨੀ ਦੀ 1%, 1% ਮੈਲਬਰਨ ਦੀ ਜਿਹੜੀ ਕੀਮਤ ਆ ਪਿਛਲੇ ਇੱਕ ਮਹੀਨੇ ਦੇ ਵਿੱਚ ਘਟੀ ਆ, ਕਿ ਉਹ ਉਹਨਾਂ 'ਚ ਜਿਹੜੀਆਂ ਆਲਰੇਡੀ ਲਿਸਟਡ ਪ੍ਰਾਪਰਟੀਆਂ ਨੇ, ਜਾਣੀ ਮੰਨ ਲਓ ਵੀ ਤੁਸੀਂ ਪਹਿਲਾਂ 7 ਲੱਖ ਦਾ ਲਾਇਆ ਪ੍ਰਾਈਸ ਬਾਏ ਨੈਗੋਸ਼ੀਏਸ਼ਨ, ਤਾਂ ਅਗਲੇ ਮਹੀਨੇ ਬਾਅਦ ਉਹ ਤੁਸੀਂ ਹੁਣ 6 ਲੱਖ 90 ਜਾਂ 6.85 ਕਰ ਦਿੱਤਾ, ਤਾਂ ਮਤਲਬ ਇੱਦਾਂ ਦੇ ਰੁਝਾਨ ਵੀ ਜਿਹੜੇ ਕਿ ਆਉਣੇ ਸ਼ੁਰੂ ਹੋ ਗਏ ਇੱਥੇ।
ਹੂੰ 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 ਪ੍ਰਾਪਰਟੀਆਂ, ਹਾਂ। ਹੂੰ ਹੂੰ ਦੋਸਤੋ, ਇਹਦੇ ਨਾਲ ਨਾ ਘਰਾਂ ਦੀ ਗੱਲ ਤੁਸੀਂ ਕੀਤੀ ਹੈ, ਇਹਦੇ ਵਿੱਚ ਨਾਲ ਚੱਲ ਜੁੜਦੀ ਕਹਿ ਸਕਦੇ ਹਾਂ, ਇੱਕ ਨਾ ਨਿਊਜ਼ੀਲੈਂਡ ਤੋਂ ਹੁਣ ਕੱਲ੍ਹ ਹੀ ਰਿਪੋਰਟ ਆਈ ਹੈ ਵੀ 2023 ਦੇ ਵਿੱਚ ਪਿਛਲੇ ਪਿਛਲੇ ਸਾਲ ਨਿਊਜ਼ੀਲੈਂਡ ਤੋਂ ਲਗਭਗ 45,000 ਵੀ 1% ਬਣ ਜਾਂਦਾ ਪਾਪੂਲੇਸ਼ਨ ਦਾ, ਵੀ ਇੱਥੇ ਮੂਵ ਹੋ ਗਏ ਆਸਟ੍ਰੇਲੀਆ ਦੇ ਵਿੱਚ ਨਿਊਜ਼ੀਲੈਂਡ ਦੇ ਸਿਟੀਜ਼ਨ।
ਹੂੰ ਜੀ ਜੀ ਹੂੰ ਹਾਂਜੀ ਹਾਂਜੀ ਜੀ। ਇਹ ਆਪਾਂ ਪਹਿਲਾਂ ਵੀ ਇਹਦੇ ਇਹ ਖਬਰ ਚਰਚਾ ਕਰ ਚੁੱਕੇ ਆ, ਹੁਣ ਰਿਪੋਰਟ ਉਹ ਪ੍ਰੋਪਰ ਰੂਪ ਚ ਆ ਗਈ ਹੈ।
ਹਾਂਜੀ, ਕੀਤੀ, ਹਾਂਜੀ। ਹੂੰ ਹਾਂਜੀ। ਹੂੰ
ਤੇ ਉਦੋਂ ਆਪਾਂ ਇਹ ਵੀ ਕਿਹਾ ਸੀ I think ਕੁਛ 12-13 ਹਜ਼ਾਰ ਇੱਥੋਂ ਉੱਥੇ ਵੀ ਗਏ ਆ।
ਉੱਥੇ ਵੀ ਗਏ, ਹਾਂਜੀ।
ਹਾਂਜੀ, ਸੋ ਇਹ ਹੈ ਜੀ ਵਰਤਾਰੇ ਚੱਲਦੇ ਰਹਿਣੇ ਆ, ਪਰ ਤੁਸੀਂ sea7 australia ਤੇ Oznama ਨਾਲ ਇਸ ਤਰੀਕੇ ਨਾਲ ਜੁੜੇ ਰਹੋ ਤੇ ਤੁਹਾਡੇ ਵੱਲੋਂ ਮੁਹੱਬਤ ਲਗਾਤਾਰ ਮਿਲ ਰਹੀ ਹੈ, ਉਹਦੇ ਸ਼ੁਕਰਗੁਜ਼ਾਰ ਹਾਂ।
ਹੂੰ ਹੂੰ ਹੂੰ
ਚੈਨਲ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਕਿਰਪਾ ਕਰਕੇ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਸੀਂ ਹੋਰ ਵੀ ਗੱਲਬਾਤ ਹੋਰ ਵੀ ਉਤਸ਼ਾਹ ਨਾਲ, ਕਿਉਂਕਿ ਜਦੋਂ ਤੁਹਾਡੀ ਗਿਣਤੀ ਵੱਧਦੀ ਆ ਸਾਡਾ ਵੀ ਉਤਸ਼ਾਹ ਵੱਧਦਾ, ਸਾਡੀ ਜ਼ਿੰਮੇਵਾਰੀ ਵੀ ਵੱਧਦੀ ਆ, ਤਾਂ ਉਹਨੂੰ ਜ਼ਿੰਮੇਵਾਰੀ ਨੂੰ ਆਪਾਂ ਹੋਰ ਤਨਦੇਹੀ ਨਾਲ ਨਿਭਾਉਣ ਦਾ ਜਿਹੜਾ ਕਿ ਯਤਨ ਕਰੀਏ, ਹੋਰ ਸਮਾਂ sea7 Australia ਨੂੰ ਦੇ ਸਕੀਏ।
ਹੂੰ ਹਾਂਜੀ, ਜ਼ਿੰਮੇਵਾਰੀ ਵੱਧ ਜਾਂਦੀ, ਹਾਂਜੀ। ਨਾਲ ਜੇ ਤੁਹਾਨੂੰ ਲੱਗਦਾ ਵੀ ਕਿਸੇ ਟੌਪਿਕ 'ਤੇ ਚਰਚਾ ਹੋਣੀ ਚਾਹੀਦੀ ਹੈ, ਇਹ ਮੁੱਦਾ ਜਿਹੜਾ ਅਣਗੌਲਿਆ ਤੇ ਉਹ 'ਤੇ ਚਰਚਾ ਹੋਣੀ ਚਾਹੀਦੀ, ਤੁਸੀਂ ਸਾਨੂੰ ਉਹਦੇ ਨਾਲ ਵੀ ਸਾਨੂੰ ਮੈਸੇਜ ਕਰ ਸਕਦੇ ਹੋ।
ਜੀ ਮਿਹਰਬਾਨੀ, ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।